ਪੰਜਾਬ ਵਿੱਚ ਹੁਣ ਮਿਲੱਟਸ ਭਾਵ ਮੂਲ ਅਨਾਜਾਂ ਦੀ ਕਾਸ਼ਤ ਵਪਾਰਕ ਪੱਧਰ ਤੇ ਕੀਤੀ ਜਾਣ ਲੱਗੀ ਏ। ਇਹ ਮੂਲ ਅਨਾਜ ਮੁੱਢ ਕਦੀਮ ਤੋਂ ਹੀ ਸਾਡੀ ਖੁਰਾਕ ਦਾ ਅਹਿਮ ਹਿੱਸਾ ਰਹੇ ਹਨ। ਸਾਡੇ ਸਰੀਰ ਨੂੰ ਬਹੁਤ ਸਾਰੀਆਂ ਬਿਮਾਰੀਆਂ ਲੱਗ ਰਹੀਆਂ ਹਨ, ਜਿਨ੍ਹਾਂ ਦੇ ਇਲਾਜ ਵਜੋਂ ਡਾਕਟਰਾਂ ਵੱਲੋਂ ਮਿਲੱਟਸ ਭਾਵ ਮੋਟੇ ਅਨਾਜ ਖਾਣ ਦੀ ਸਲਾਹ ਦਿੱਤੀ ਜਾਂਦੀ ਏ। ਮੂਲ ਅਨਾਜ ਦੀ ਕਾਸ਼ਤ ਕਈ ਕਿਸਾਨਾਂ ਦੁਆਰਾ ਵੱਡੇ ਪੱਧਰ ਤੇ ਕਰਕੇ ਚੰਗੀ ਆਮਦਨ ਪ੍ਰਾਪਤ ਕੀਤੀ ਜਾ ਰਹੀ ਏ।
ਅਸੀਂ ਪਿਛਲੇ 3 ਕੁ ਸਾਲਾਂ ਤੋਂ ਮਿਲੱਟਸ ਦੀ ਖੇਤੀ ਕਰ ਰਹੇ ਹਾਂ ਤੇ ਜਿਹੜੇ ਮਿਲੱਟਸ ਦੇ ਵਿੱਚ ਰਵਾਇਤੀ ਪ੍ਰਚਲਿਤ ਤਰੀਕੇ ਸੀਗੇ, ਉਹ ਸੀਗਾ ਟਰਾਂਸਪਲਾਂਟਿੰਗ ਦਾ ਸੀਗਾ ਜਾਂ ਬਰੋਡਕਾਸਟਿੰਗ ਦਾ ਸੀਗਾ, ਜਿਹਨੂੰ ਕਿ ਆਪਾਂ ਕਹਿ ਸਕਦੇ ਹਾਂ ਕਿ ਛਿੱਟੇ ਰਾਹੀਂ ਜਾਂ ਫਿਰ ਟਰਾਂਸਪਲਾਂਟਿੰਗ ਪਨੀਰੀ ਰਾਹੀਂ। ਲੇਕਿਨ ਜਦੋਂ ਅਸੀਂ ਝੋਨੇ ਤੋਂ ਇੱਧਰ ਨੂੰ ਮੁੜੇ, ਲਗਭਗ ਸਾਡੇ ਕੋਲ 12 ਏਕੜ ਦਾ ਰਕਬਾ ਸੀਗਾ, ਉਹਦੇ ਵਿੱਚ ਸਾਨੂੰ ਇੱਕ ਜਿਹੜੀ ਵੱਡੀ ਸਮੱਸਿਆ ਸੀਗੀ, ਉਹ ਸੀਗੀ ਕਿ ਟਰਾਂਸਪਲਾਂਟਿੰਗ ਦੇ ਨਾਲ ਇਹਦਾ ਪੂਰੀ ਤਰ੍ਹਾਂ ਸਾਨੂੰ ਬਦਲ ਨਹੀਂ ਲੱਗਿਆ ਕਿ ਜਿਹੜੀ ਲੇਬਰ ਦੀ ਇੱਕ ਬਹੁਤ ਵੱਡੀ ਮੁਸ਼ਕਲ ਸੀਗੀ। ਤੇ ਬਾਕੀ ਅਸੀਂ ਸੋਚਿਆ ਵੀ ਇਹਦੇ ਪ੍ਰਚਲਿਤ ਤਰੀਕੇ ਤੋਂ ਥੋੜ੍ਹਾ ਹਟ ਕੇ ਕਰੀਏ, ਜਿਹਦੇ ਵਿੱਚ ਅਸੀਂ ਆਪਣਾ ਹੈਪੀ ਸੀਡਰ ਰਾਹੀਂ ਇਹਦੀ ਸੋਇੰਗ ਕੀਤੀ, ਫਸਟ ਟਾਈਮ ਡਾਇਰੈਕਟ ਸੀਡਿੰਗ ਰਾਹੀਂ। ਤੇ ਉਹਦੇ ਵਿੱਚ ਮੁਸ਼ਕਲਾਂ ਵੀ ਆਈਆਂ, ਕਿਉਂਕਿ ਜਿਹੜੀ ਟੈਂਪਰੇਚਰ ਦੇ ਵਿੱਚ ਉਤਾਰ ਚੜ੍ਹਾਅ, ਜਿੱਦਾਂ ਹੁਣ ਮਈ ਦੇ ਮਹੀਨੇ ਅੱਜ ਤੁਸੀਂ ਆਏ ਹੋ ਤੇ ਦੇਖ ਰਹੇ ਹੋ ਕਿ ਕਿੰਨਾ ਜ਼ਿਆਦਾ ਇਹਦੇ ਵਿੱਚ ਵੇਰੀਏਸ਼ਨ ਹੈ ਟੈਂਪਰੇਚਰ ਦੇ ਵਿੱਚ, ਕਾਫੀ ਸਮੱਸਿਆ ਵੀ ਆਈਆਂ। ਲੇਕਿਨ ਅਸੀਂ ਇਸ ਨੂੰ ਆਪਣਾ ਡਾਇਰੈਕਟ ਸੀਡਿੰਗ ਕੀਤੀ। ਉਸ ਤੋਂ ਬਾਅਦ ਜਿਹੜਾ ਇਸ ਨੂੰ ਮੈਨੇਜ ਕਰਨ ਲਈ ਸੀਗਾ ਕਿ ਜਿਹੜੀ ਹੈਂਡ ਪਿਕਿੰਗ ਹੁੰਦੀ ਸੀ ਜਾਂ ਟਰੈਕਟਰਾਂ ਨਾਲ ਗਾਹਿਆ ਜਾਂਦਾ ਸੀਗਾ, ਤੇ ਉਹਦੇ ਵਿੱਚ ਅਸੀਂ ਹਾਰਵੈਸਟਰ ਰਾਹੀਂ ਫਿਰ ਕੰਬਾਈਨ ਹਾਰਵੈਸਟਰ ਯੂਜ਼ ਕੀਤਾ। ਉਹਦੇ ਵਿੱਚ ਵੱਖਰੀਆਂ ਵੱਖਰੀਆਂ ਸਮੱਸਿਆਵਾਂ ਆਈਆਂ, ਲੇਕਿਨ ਬਹੁਤ ਸਾਰੇ ਫੇਲੀਅਰ ਵੀ ਹੋਏ ਤੇ ਕੁਛ ਸਕਸੈਸ ਵੀ ਹੋਈਆਂ, ਕਿਉਂਕਿ ਇੰਡਸਟਰੀ ਸਾਰੀ ਐਗਰੀ ਬਿਜ਼ਨਸ ਜਿਹੜਾ ਮਿਲੱਟਸ ਦਾ ਹੈ, ਕਾਫੀ ਅਜੇ ਆਪਣੇ ਖੇਤਰ ਦੇ ਵਿੱਚ ਰੀਸੈਂਟਲੀ ਸ਼ੁਰੂ ਹੋਇਆ ਤੇ ਅਸੀਂ ਲਗਭਗ ਟੋਟਲੀ ਜਿਹੜਾ ਸੀਗਾ ਆਪਣਾ ਜਿਹੜਾ ਕਨਵੈਨਸ਼ਨਲ ਤਰੀਕਾ ਸੀਗਾ, ਆਪਣੀ ਕਨਵੈਨਸ਼ਨਲ ਖੇਤੀ, ਆਪਣਾ ਝੋਨਾ ਤੇ ਕਣਕ, ਉਹ ਤੋਂ ਹਟ ਕੇ ਅਸੀਂ ਇਸ ਨੂੰ ਸ਼ੁਰੂ ਕੀਤਾ। ਤੇ ਇਹਦੇ ਵਿੱਚ ਜਿਹੜੀ ਮਸ਼ੀਨਰੀ ਦੀ ਡਿਵੈਲਪਮੈਂਟ ਹੈ, R&D ਵੀ ਬਿਲਕੁਲ ਨਹੀਂ ਹੋਈ ਹੋਈ ਸੀਗੀ, ਤੇ ਜਿਹੜੇ ਸਾਡੇ ਮੌਜੂਦਾ ਸੰਦ ਸੀਗੇ, ਅਸੀਂ ਉਹਨਾਂ ਨੂੰ ਇਹ ਥੋੜ੍ਹਾ ਬਹੁਤਾ ਐਡਜਸਟਮੈਂਟ ਕਰਕੇ ਇਹਦੇ ਵਿੱਚ ਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਤੇ ਕੁਛ ਹੱਦ ਤੱਕ ਸਫਲਤਾ ਵੀ ਮਿਲੀ, ਲੇਕਿਨ ਸਟਰਗਲ ਚੱਲ ਰਹੀ ਹੈ ਅਜੇ ਵੀ ਤੇ ਚੱਲ ਰਹੀ ਹੈ। ਤੇ ਬਟ ਉਹਦੇ ਵਿੱਚ ਜਦੋਂ ਅਸੀਂ ਕੋਈ ਮੋਡੀਫਿਕੇਸ਼ਨ ਕਰਦੇ ਹਾਂ ਤੇ ਕੁਛ ਆਲੇ ਦੁਆਲੇ ਦੋਸਤਾਂ ਮਿੱਤਰਾਂ ਨਾਲ ਸਲਾਹ ਕਰ ਲੈਂਦੇ ਹਾਂ ਤੇ ਉਹਦੇ 'ਚ ਕੁਛ ਨਾ ਕੁਛ ਵਿਕਲਪ ਲੱਭ ਜਾਂਦਾ।
ਹਾਂ, ਲੇਕਿਨ ਰੈਡੀਮੇਡ ਕੁਝ ਨਹੀਂ ਹੈ, ਚਾਹੇ ਇਹਦੀ ਪ੍ਰੋਸੈਸਿੰਗ। ਤਾਂ ਉਸ ਤੋਂ ਬਾਅਦ ਜਦੋਂ ਅਸੀਂ ਇਹਦੀ ਹਾਰਵੈਸਟਿੰਗ ਕਰ ਲਈ ਤੇ ਨੈਕਸਟ ਇਹ ਸੀਗਾ ਕਿ ਵੀ ਇਹਨੂੰ ਅੱਗੇ ਕੀਤਾ ਕੀ ਜਾਵੇ। ਤੇ ਉਹ ਆਪਣੇ ਪੰਜਾਬ ਦੇ ਵਿੱਚ ਕੋਈ ਪ੍ਰੋਸੈਸਿੰਗ ਫੈਸਿਲਿਟੀ ਹੈ ਨਹੀਂ ਸੀਗੀ ਤੇ ਇੰਡਸਟਰੀ ਬਿਲਕੁਲ ਅਨਟੱਚ ਸੀਗੀ। ਤੇ ਇੱਦਾਂ ਫਿਰ ਅਸੀਂ ਇਹਦਾ ਕੋਈ ਹੱਲ ਨਾ ਹੋਣ ਕਰਕੇ ਅਸੀਂ ਆਪਣੀ ਪ੍ਰੋਸੈਸਿੰਗ ਫੈਸਿਲਿਟੀ ਵੀ ਐਸਟੈਬਲਿਸ਼ ਕੀਤੀ ਪਿੰਡ ਦੇ ਵਿੱਚ, ਤੇ ਜਿਹਦੇ ਵਿੱਚ ਪਹਿਲਾਂ ਤਾਂ ਸਾਡਾ ਇਹੀ ਸੀਗਾ ਕਿ ਜਿੰਨਾ ਕੁ ਸਾਡਾ ਪ੍ਰੋਡਿਊਸ ਹੋਊਗਾ ਉਹਨੂੰ ਅਸੀਂ ਪ੍ਰੋਸੈਸ ਕਰਦੇ ਰਵਾਂਗੇ। ਲੇਕਿਨ ਆਪਣੇ ਸਾਰੇ ਮਾਲਵੇ ਦੇ ਵਿੱਚ ਜਾਂ ਲਗਭਗ ਦੁਆਬੇ ਦੇ ਵਿੱਚ ਵੀ ਕੋਈ ਨਾ ਹੋਣ ਕਰਕੇ ਪ੍ਰੋਸੈਸਿੰਗ ਫੈਸਿਲਿਟੀ, ਅਸੀਂ ਬਾਕੀ ਦੇ ਫਾਰਮਰ ਜਿਹੜੇ ਕਿ ਆਪਣੇ ਲੈਵਲ ਤੇ ਮਿਲਟਸ ਕਰਦੇ ਸੀ, ਅਸੀਂ ਉਹਨਾਂ ਨੂੰ ਵੀ ਸਰਵਿਸਿਜ਼ ਆਪਣੀਆਂ ਪ੍ਰੋਵਾਈਡ ਕੀਤੀਆਂ ਕਿ ਉਹਨਾਂ ਦੇ ਮਿਲਟਸ ਵੀ ਅਸੀਂ ਪ੍ਰੋਸੈਸ ਕਰਦੇ ਰਹੇ। ਤੇ ਨਾਲ ਨਾਲ ਅਸੀਂ ਮਤਲਬ ਕਿ PAU ਨਾਲ ਵੀ ਜੁੜੇ, ਖੇਤੀ ਵਿਰਾਸਤ ਮਿਸ਼ਨ ਨਾਲ ਵੀ ਜੁੜੇ ਤੇ ਆਪਣਾ IIMR ਨਾਲ ਵੀ ਜੁੜੇ, ਕਿ ਜਿੱਥੇ ਸਾਨੂੰ ਥੋੜ੍ਹਾ ਬਹੁਤਾ ਤਕਨੀਕੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਅੰਡਰਸਟੈਂਡਿੰਗ ਮਿਲਦੀ ਹੈ ਜਾਂ ਇੰਡਸਟਰੀ ਕਿੱਧਰ ਨੂੰ ਜਾ ਰਹੀ ਹੈ ਉਹਦੇ ਬਾਰੇ ਵੀ ਸਮਝ ਰਹੇ। ਤੇ ਨਾਲ ਇਹਦੇ ਵਿੱਚ ਕੋਈ ਮਾਰਕੀਟ ਵੱਡੀ ਹੈ ਨਹੀਂ ਸੀਗੀ, ਤੇ ਇੱਕ ਜਿਹੜੀ ਮਿਲਟਸ ਦੀ ਮਾਰਕੀਟ ਹੈ ਪੰਜਾਬ ਦੇ ਵਿੱਚ, ਉਹ ਸਾਰਾ ਜ਼ਿਆਦਾਤਰ ਜਿਹੜਾ ਅਨਾਜ ਹੈ ਉਹ ਬਾਹਰੋਂ ਆਉਂਦਾ ਦੂਸਰੇ ਸੂਬਿਆਂ ਦੇ ਵਿੱਚੋਂ। ਇਹ ਇੱਕ ਵਰਤਾਂਤ ਤਾਂ ਰਚਿਆ ਜਾ ਰਿਹਾ ਕਿ ਸਾਰੇ ਮਿਲਟਸ ਉਗਾਓ, ਖੇਤੀ ਦਾ ਬਦਲ ਨਾ, ਤੇ ਕਿਸੇ ਗਾਹਕ ਨੂੰ ਇਹਦੀ ਅਵੇਅਰਨੈਸ ਹੈ, ਜ਼ਿਆਦਾਤਰ ਉਹ ਵੀ ਸੋਰਸ ਨਹੀਂ ਪੁੱਛਦੇ। ਜਿਹੜੀ ਇੱਕ ਕਨਸੈਪਟ ਹੈ ਕਿ ਵੀ ਸਸਤਾ ਮਿਲਟ ਮਿਲ ਜੇ ਕਿਤੋਂ, ਜਿਹੜੀ ਇੱਕ ਆਪਣੀ ਟ੍ਰੈਜਡੀ ਹੈ ਕਿ ਅਸੀਂ ਆਪਦੇ ਵਿੱਚ ਮਿਨੀਮਮ ਇਨਵੈਸਟਮੈਂਟ ਕਰਦੇ ਹਾਂ, ਆਪਣੇ ਭੋਜਨ ਦੇ ਵਿੱਚ ਮਿਨੀਮਮ ਇਨਵੈਸਟਮੈਂਟ ਕਰਦੇ ਹਾਂ, ਬਾਕੀ ਨਾ ਆਪਾਂ ਉਹਦੀ ਸੋਰਸ ਦੇਖਦੇ ਹਾਂ। ਜਿਹੜਾ ਸਾਡਾ ਕੰਪੈਰੀਜ਼ਨ ਹੈ ਮਿਲਟਸ ਉਗਾਉਣ ਦਾ ਜਾਂ ਆਪਣੀ ਐਗਰੀ ਪ੍ਰੈਕਟਿਸਿਸ ਨੇ, ਜੇਕਰ ਅਸੀਂ ਆਪਣਾ ਉੱਥੇ ਕੋਈ ਲੈਵਲ ਪਲੇਇੰਗ ਨਹੀਂ ਲੈ ਕੇ ਆਉਂਦੇ, ਜਿਹੜਾ ਇੱਕ ਐਗਜ਼ਿਸਟਿੰਗ ਢਾਂਚਾ ਹੈ ਕਨਵੈਨਸ਼ਨਲ ਖੇਤੀ ਦਾ, ਤੇ ਉਦੋਂ ਤੱਕ ਇਹ ਮੁਸ਼ਕਲਾਂ ਜਾਰੀ ਰਹਿਣਗੀਆਂ ਤੇ ਨਾਲ ਨਾਲ ਕੋਈ ਕੰਡਿਊਸਿਵ ਇਨਵਾਇਰਮੈਂਟ ਨਹੀਂ।
ਅਸੀਂ ਸ਼ੁਰੂਆਤ ਤੋਂ ਲੈ ਕੇ, ਮਤਲਬ ਮਿਲਟ ਦੀ ਖੇਤੀ ਤੋਂ ਲੈ ਕੇ ਇਸ ਦੀ ਪੈਕੇਜਿੰਗ ਜਾਂ ਇਸ ਦੀ ਵਿਕਰੀ ਤੱਕ ਕੰਮ ਕਰਨ ਨੂੰ ਪਹਿਲ ਦਿੱਤੀ ਹੈਗੀ, ਤਾਂ ਕਿ ਜਿਹੜੇ ਸਾਡੇ ਕਿਸਾਨ ਨੇਗੇ ਉਹਨਾਂ ਨੂੰ ਅਸੀਂ ਇਸ ਤਰ੍ਹਾਂ ਦੀ ਕੋਈ ਇੱਕ ਉਦਾਹਰਨ ਦੇ ਸਕੀਏ, ਜਿੱਦਾਂ ਕਿ ਅਸੀਂ ਮੰਡੀਆਂ ਦੇ ਵਿੱਚ ਵੇਚ ਕੇ ਆਉਂਦੇ ਹਾਂ, ਉਹਦੀ ਵੇਚਣ ਦੀ ਬਜਾਏ ਉਹ ਖੁਦ ਮਾਰਕੀਟਿੰਗ ਕਰਕੇ, ਉਹਦੀ ਖੁਦ ਪ੍ਰੋਸੈਸਿੰਗ ਕਰਕੇ ਉਹਨੂੰ ਵੇਚ ਸਕਣ, ਤਾਂ ਕਿ ਉਹ ਵੱਧ ਮੁਨਾਫਾ ਕਮਾ ਸਕਣ। ਕਿਉਂਕਿ ਜੋ ਸਾਡਾ ਝੋਨੇ ਦੇ ਬਰਾਬਰ ਦਾ ਸਾਡਾ ਜਿਹੜੀ ਆਰਥਿਕਤਾ ਨੂੰ ਲੈ ਕੇ ਸਾਡੇ ਕੋਲ ਇੱਕ ਹੈ, ਉਹਦੀ ਇੱਕ ਕੀਮਤ ਸੈੱਟ ਹੋਈ ਹੋਈ ਹੈਗੀ, ਝੋਨੇ ਤੋਂ ਸਾਨੂੰ ਵੱਧ ਆਮਦਨ ਹੁੰਦੀ ਆ, ਉਹਦੇ ਤੱਕ ਅਸੀਂ ਹੋਰ ਵੰਨਗੀਆਂ ਨੂੰ, ਸਾਡੀ ਖੇਤੀਬਾੜੀ ਦੀਆਂ ਨੂੰ ਕਿਸ ਤਰ੍ਹਾਂ ਲੈ ਕੇ ਚੱਲੀਏ। ਜੇ ਅਸੀਂ ਮਿਲਟ ਦੀ ਗੱਲ ਕਰੀਏ, ਅਸੀਂ ਮਿਲਟ ਨੂੰ ਵੀ ਇਸੇ ਉਪਰਾਲੇ ਅਧੀਨ ਲੈ ਕੇ ਚੱਲੇ ਆਂਗੇ, ਤਾਂ ਕਿ ਅਸੀਂ ਉਹਨੂੰ ਵੱਧ ਤੋਂ ਵੱਧ ਮੁਨਾਫੇ ਵਾਲਾ ਧੰਦਾ ਬਣਾਉਣ ਦੀ ਕੋਸ਼ਿਸ਼ ਕਰ ਸਕੀਏ। ਇੱਕ ਸਾਡਾ ਹੋਰ ਵੀ ਜਿਹੜਾ ਏਜੰਡਾ ਸੀਗਾ, ਉਹ ਇਹ ਸੀਗਾ ਕਿ ਅਸੀਂ ਜ਼ਹਿਰ ਮੁਕਤ ਖੇਤੀ ਕਰਨੀ ਆ, ਹਵਾ ਨੂੰ ਸ਼ੁੱਧ ਕਰਨਾ ਗਾ, ਪਾਣੀ ਦੀ ਜਿੰਨੀ ਹੋ ਸਕੇ ਬਚਤ ਕਰਨੀ ਹੈਗੀ। ਉਹ ਸਿਰਫ ਤੇ ਸਿਰਫ ਇਹ ਮਿਲਟ ਹੀ ਨੇਗੇ ਜਿਹੜੇ ਝੋਨੇ ਦੇ ਸੀਜ਼ਨ ਦੇ ਵਿੱਚ ਉਗਾਏ ਜਾ ਸਕਦੇ ਨੇ, ਕਿਉਂਕਿ ਇਹਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਪੈਂਦੀ, ਬਰਸਾਤਾਂ ਦੇ ਪਾਣੀ ਨਾਲ ਹੀ ਇਹ ਹੋ ਜਾਂਦਾ ਗਾ। ਅਤੇ ਇਹਦੀਆਂ ਅਲੱਗ-ਅਲੱਗ ਖੇਤੀ ਦੀਆਂ ਪ੍ਰੈਕਟਿਸਿਸ ਨੇ ਜਿਹੜੀਆਂ ਉਹ ਕਰਦੇ ਆਂਗੇ। ਪਹਿਲਾਂ ਰਵਾਇਤੀ ਤਰੀਕੇ ਹੋਰ ਸੀਗੇ, ਜੇ ਅਸੀਂ ਇਹਨੂੰ ਝੋਨੇ ਦੇ ਬਰਾਬਰ ਲੈ ਕੇ ਜਾਣਾ ਗਾ ਤਾਂ ਸਾਨੂੰ ਥੋੜ੍ਹਾ ਜਿਹਾ ਉਹਨਾਂ ਤੋਂ ਉੱਪਰ ਉੱਠ ਕੇ ਜਾਂ ਸਾਡੇ ਕੋਲ ਜਿੰਨੇ ਵੀ ਢਾਂਚੇ ਨੇਗੇ ਬਣੇ ਹੋਏ ਨੇ ਇਸ ਵਕਤ ਸਾਡੇ ਕੋਲ ਮੌਜੂਦ ਨੇਗੇ, ਅਸੀਂ ਉਹਨਾਂ ਦੀ ਵਰਤੋਂ ਕਰਨੀ ਹੈਗੀ ਤਾਂ ਕਿ ਕਿਸਾਨਾਂ ਦੇ ਉੱਪਰ ਉਸ ਤਰ੍ਹਾਂ ਦਾ ਭਾਰ ਨਾ ਪੈ ਸਕੇ ਜਿਸ ਤਰ੍ਹਾਂ ਹਰ ਸਾਲ ਸਾਡੇ ਕੋਲ ਕਦੇ ਸਾਡੇ ਕੋਲ ਹੈਪੀ ਸੀਡਰ ਜਾਂ ਸੁਪਰ ਸੀਡਰ, ਸਾਡੇ ਕੋਲ ਲੱਖਾਂ ਡੇਢ ਡੇਢ ਦੋ ਦੋ ਲੱਖ ਦੀ ਇੱਕ ਨਵੀਂ ਮਸ਼ੀਨਰੀ ਹਰ ਸਾਲ ਲਾਂਚ ਹੋ ਜਾਂਦੀ ਹੈਗੀ। ਇਸ ਖੇਤੀ ਦੇ ਵਿੱਚ ਇਸ ਤਰ੍ਹਾਂ ਦਾ ਕੁਛ ਸਾਨੂੰ ਜ਼ਿਆਦਾ ਜ਼ਰੂਰਤ ਨਾ ਪਵੇ, ਸਾਡੇ ਕੋਲ ਜਿਹੜਾ ਮੌਜੂਦਾ ਢਾਂਚਾ ਉਹਨੂੰ ਵਰਤ ਕੇ ਅਸੀਂ ਜਿਹੜੀ ਸਾਡੀ ਖੇਤੀ ਹੈਗੀ ਉਹਨੂੰ ਅਸੀਂ ਅੱਗੇ ਲੈ ਜਾ ਸਕੀਏ। ਦੂਸਰਾ, ਇਸ 'ਤੇ ਜਿਹੜੀ ਸਾਡੀਆਂ ਦਵਾਈਆਂ ਨੇ, ਸਪਰੇਹਾਂ ਨੇਗੀਆਂ, ਉਹਦੀ ਬਿਲਕੁਲ ਵਰਤੋਂ ਕਰਨ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਅਸੀਂ ਬਿਲਕੁਲ ਵੀ ਨਹੀਂ ਕਰਦੇ ਹੈਗੇ। ਅਸੀਂ ਇਹਨੂੰ ਕੁਦਰਤੀ ਤਰੀਕੇ ਨਾਲ ਜਿੰਨਾ ਹੋ ਸਕੇ ਅਸੀਂ ਕੋਸ਼ਿਸ਼ ਕਰਦੇ ਆਂਗੇ ਧਰਤੀ ਨਾਲ ਨਾ ਛੇੜਛਾੜ ਕੀਤੀ ਜਾਵੇ, ਜਿੰਨੇ ਵੀ ਧਰਤੀ ਦੇ ਵਿੱਚ ਮੌਜੂਦ ਤੱਤ ਨੇਗੇ ਉਹਨਾਂ ਦੀ ਅਸੀਂ ਵਰਤੋਂ ਕਰੀਏ।
ਮੈਂ ਆਪਣੀ ਪੜ੍ਹਾਈ ਦੇ ਵਿੱਚ ਗ੍ਰੈਜੂਏਸ਼ਨ ਪਾਸ ਆਊਟ ਹਾਂ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਜਿਵੇਂ ਕਿ ਜ਼ਿਮੀਂਦਾਰਾਂ ਦੇ ਮੁੰਡੇ ਖੇਤੀ ਵੱਲ ਹੀ ਆਉਂਦੇ ਨੇ, ਮੈਂ ਵੀ ਇੱਕ ਖੇਤੀ ਵੱਲ ਹੀ ਆਇਆ ਹੈ ਨਾ, ਅਤੇ ਉਹਦੇ ਵਿੱਚ ਦੇਖਿਆ ਵੀ ਕਿਵੇਂ ਅੱਗਾਂ ਲੱਗ ਰਹੀਆਂ ਨੇ, ਕਿਵੇਂ ਕਿੰਨਾ ਕੁ ਕੈਮੀਕਲ ਪੈ ਰਿਹਾ ਹੈਗਾ। ਇਹਨੂੰ ਦੇਖਦੇ ਹੋਏ ਅੱਜ ਤੋਂ 3 ਸਾਲ ਪਹਿਲਾਂ ਅਸੀਂ ਕੈਮੀਕਲ ਫਰੀ ਖੇਤੀ ਕਰਨ ਲੱਗੇ। ਉਹਦੇ ਵਿੱਚ ਅਸੀਂ ਮਿਲਟ ਦੇ ਵੱਲ ਆਏ। ਅੱਜ ਤੋਂ 3 ਸਾਲ ਪਹਿਲਾਂ ਮਿਲਟ ਕਰਨ ਲੱਗੇ, ਕਿਉਂਕਿ ਕੈਮੀਕਲ ਫਰੀ ਆਪਾਂ ਜਦੋਂ ਖੇਤੀ ਕਰਦੇ ਹੈਗੇ, ਉਹਦੇ ਵਿੱਚ ਵੀ ਬਹੁਤ ਪਰੇਸ਼ਾਨੀਆਂ ਆਉਂਦੀਆਂ ਨੇਗੀਆਂ। ਅਤੇ ਅਸੀਂ ਦੇਖਦੇ ਹੋਏ, ਪਾਣੀ ਨੂੰ ਦੇਖਦੇ ਹੋਏ, ਵਾਤਾਵਰਨ ਨੂੰ ਦੇਖਦੇ ਹੋਏ ਅਤੇ ਆਪਣੀਆਂ ਮਿੱਟੀਆਂ ਨੂੰ ਦੇਖਦੇ ਹੋਏ ਅਸੀਂ ਮਿਲਟ ਵੱਲ ਆਏ। ਮਿਲਟ ਵੱਲ ਆਉਣ ਤੋਂ ਬਾਅਦ ਅਸੀਂ ਖੇਤੀ ਕਰਨ ਲੱਗੇ, ਮਿਲਟ ਦੀ ਖੇਤੀ ਕਰਨ ਲੱਗੇ। ਇਹ 'ਚ ਵੀ ਸਾਨੂੰ ਬਹੁਤ ਸਾਰੀਆਂ ਮੁਸ਼ਕਿਲਾਂ ਆਈਆਂ, ਜਿਵੇਂ ਕਿ ਇਹਦੀ ਬਿਜਾਈ ਦਾ ਸਮਾਂ, ਇਹਦੀ ਪ੍ਰੋਸੈਸਿੰਗ ਦਾ ਅਤੇ ਪ੍ਰੋਸੈਸਿੰਗ ਤੋਂ ਬਾਅਦ ਇਹਦੀ ਹਾਰਵੈਸਟਿੰਗ ਦਾ। ਬਹੁਤ ਸਾਰੇ ਚੈਲੰਜ ਆਉਂਦੇ ਰਹੇ, ਜਿਨ੍ਹਾਂ ਨੂੰ ਅਸੀਂ ਟਾਈਮ ਟੂ ਟਾਈਮ ਅਸੀਂ ਕਲੀਅਰ ਕਰਦੇ ਰਹੇ। ਅਤੇ ਅਸੀਂ ਇਹਦਾ ਸਾਰਿਆਂ ਨੂੰ ਵੱਡਾ ਇਸ਼ੂ ਸੀਗਾ ਪ੍ਰੋਸੈਸਿੰਗ ਦਾ। 2021 ਦੇ ਵਿੱਚ ਅਸੀਂ ਆਪਦੀ ਪ੍ਰੋਸੈਸਿੰਗ ਯੂਨਿਟ ਤਾਮਿਲਨਾਡੂ ਤੋਂ ਸਾਊਥ 'ਚੋਂ ਔਡਰ ਕੀਤੀ ਅਤੇ ਆਪਦੀ ਪ੍ਰੋਸੈਸਿੰਗ ਯੂਨਿਟ ਤਿਆਰ ਕੀਤੀ ਅਤੇ ਲਾਈ। ਅਤੇ ਹੁਣ ਅੱਜ ਦੇ ਟਾਈਮ ਅਸੀਂ ਪੂਰੇ ਪੰਜਾਬ ਦਾ, ਹਰਿਆਣਾ, ਹਿਮਾਚਲ ਅਤੇ ਰਾਜਸਥਾਨ ਤੱਕ ਦਾ ਅਸੀਂ ਆਪਦੀ ਰਾਜਪੁਰੇ ਦੀ ਯੂਨਿਟ ਵਿੱਚ ਮਿਲਟ ਪ੍ਰੋਸੈਸ ਕਰ ਰਹੇ ਹੈਗੇ। ਅਤੇ ਆਉਣ ਵਾਲੇ ਟਾਈਮ 'ਚ ਵੀ ਅਸੀਂ ਮਿਲਟ ਦਾ ਕੰਮ ਵਧਾ ਰਹੇ ਹਾਂ ਅਤੇ ਇਹਦੀ ਖੇਤੀ ਕਰ ਰਹੇ ਹੈਗੇ। ਹੁਣ ਜਿੱਦਾਂ ਅਪ੍ਰੈਲ ਮਈ ਦਾ ਮਹੀਨਾ ਚੱਲ ਰਿਹਾ ਹੈਗਾ, ਹੁਣ ਇਹਦੀ ਬਿਜਾਈ ਦਾ ਕੰਮ ਚੱਲ ਰਿਹਾ ਹੈਗਾ। ਅਤੇ ਇਹਦੇ ਵਿੱਚ ਸਾਰਿਆਂ ਨੂੰ ਵੱਧ ਫਾਇਦਾ ਆਪਾਂ ਨੂੰ ਪੰਜਾਬ ਨੂੰ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜੀ ਇਹਨੂੰ ਪਾਣੀ ਦੀ, ਮਿਲਟ ਨੂੰ ਪਾਣੀ ਦੀ ਆ ਬਹੁਤ ਘੱਟ ਲੋੜ ਹੈਗੀ। ਇਹ ਹੁੰਦੇ ਨੇ ਜੀਰੀ ਦੇ ਟਾਈਮ 'ਤੇ ਇਹ ਲੱਗਦੇ ਨੇਗੇ, ਅਤੇ ਲਾ ਲਓ ਵੀ ਜੇ ਆਪਾਂ ਜੀਰੀ ਲਾਉਂਦੇ ਹੈਗੇ ਤਾਂ ਡੇਲੀ ਆਪਣੀ 8 ਘੰਟੇ ਮੋਟਰ ਚੱਲਦੀ ਹੈਗੀ, ਪਰ ਇਹ ਜੀਰੀ ਦੇ ਜਗ੍ਹਾ 'ਤੇ ਮਿਲਟ ਲਾਏ ਜਾਣ ਤਾਂ ਇਹਦੀ ਪਾਣੀ ਦੀ ਖਪਤ ਜੀਰੀ ਦੇ ਮੁਕਾਬਲੇ ਸਿਰਫ 10% ਹੀ ਹੈਗੀ, ਕਿਉਂਕਿ ਇਹਨੂੰ 2 ਤੋਂ 3 ਪਾਣੀ ਲੱਗਦੇ ਨੇ। ਜੇ ਮੀਂਹ ਪੈਂਦੇ ਰਹਿਣ ਤਾਂ 2 ਤੋਂ 3 ਲੱਗਦੇ ਨੇ, ਉਹ ਮੀਂਹ ਦੇ ਜੇ ਘੱਟ ਹੋਣ ਤਾਂ 4 ਵੀ ਪਾਣੀ ਲੱਗ ਜਾਂਦੇ ਨੇ, ਇਹ ਤੋਂ ਵੱਧ ਪਾਣੀ ਨਹੀਂ ਲੱਗਦੇ। ਅਤੇ ਇਹਦੇ ਵਿੱਚ ਇਹਨੂੰ ਇਹਦੀ ਜਦੋਂ ਹਾਰਵੈਸਟਿੰਗ ਕਰਦੇ ਹਾਂ, ਇਹਦੀ ਰਹਿੰਦ ਖੂੰਹਦ ਬਹੁਤ ਘੱਟ ਹੁੰਦੀ ਹੈਗੀ, ਜਿਹਨੂੰ ਅਸੀਂ ਆਪਣੀ ਹਰੀ ਖਾਦ ਦੇ ਤੌਰ 'ਤੇ ਅਸੀਂ ਆਪਦੇ ਖੇਤ ਦੇ ਵਿੱਚ ਹੀ ਵਰਤਦੇ ਹੈਗੇ। ਅਤੇ ਮਿਲਟ ਇੱਕ ਫਸਲਾਂ ਵਾ ਖੇਤਾਂ ਵਾਸਤੇ ਤਾਂ ਚੰਗਾ ਹੈਗੀ ਹੈਗਾ, ਪਰ ਇਹ ਆਪਣੀ ਸਿਹਤ ਵਾਸਤੇ ਵੀ ਬਹੁਤ ਚੰਗਾ ਹੈਗਾ। ਜਦੋਂ ਇਹਦੇ ਬਾਰੇ ਸਾਨੂੰ ਪਤਾ ਲੱਗਿਆ ਵੀ ਇਹ ਸਿਹਤ ਵਾਸਤੇ ਅਤੇ ਆਪਣੇ ਖੇਤਾਂ ਵਾਸਤੇ ਚੰਗਾ, ਅਸੀਂ ਪੂਰਨ ਤੌਰ 'ਤੇ ਅਸੀਂ ਮਿਲਟ ਵੱਲ ਆ ਗਏ। ਅਸੀਂ ਅੱਜ ਦੇ ਟਾਈਮ 12 ਤੋਂ 13 ਏਕੜ ਮਿਲਟ ਦੀ ਖੇਤੀ ਕਰ ਰਹੇ ਹੈਗੇ ਅਤੇ ਹੁਣ ਵੀ ਬਿਜਾਈ ਚੱਲ ਰਹੀ ਹੈਗੀ।
ਮਿਲਟਸ ਹਨ ਮੋਟੇ ਅਨਾਜ। ਮੋਟੇ ਅਨਾਜ ਯਾਨੀ ਕਿ ਅਸੀਂ ਸੁਣਿਆ ਹੋਏਗਾ ਜਵਾਰ, ਬਾਜਰਾ, ਰਾਗੀ। ਤੇ ਹੋਰ ਅਸੀਂ ਜਿਹੜੀ ਅੱਜਕੱਲ ਜਾਣਕਾਰੀ ਸਾਨੂੰ ਮਿਲਦੀ ਪਈ ਹੈ, ਉਹਦੇ ਨਾਲ ਸਾਨੂੰ ਹੋਰ ਪਤਾ ਲੱਗਿਆ ਹੈ ਕਿ ਮੋਟੇ ਅਨਾਜ ਵਿੱਚ ਪੰਜ ਪੋਜ਼ਿਟਿਵ ਤਰ੍ਹਾਂ ਦੇ ਮਿਲਟਸ ਵੀ ਆਉਂਦੇ ਹਨ, ਜਿਹਦੇ ਵਿੱਚ ਆਉਂਦਾ ਹੈ ਕੰਗਣੀ, ਕੋਦਰਾ, ਕੁਟਕੀ, ਹਰੀ ਕੰਗਣੀ ਤੇ ਸਵਾਂਕ। ਸਵਾਂਕ ਜਿਹੜਾ ਅਸੀਂ ਨਵਰਾਤਰਿਆਂ ਵਿੱਚ ਖਾਂਦੇ ਹਨ, ਉਹੀ ਸਵਾਂਕ ਹੈ ਜਿਹੜਾ ਇੱਕ ਪੋਜ਼ਿਟਿਵ ਮਿਲਟ ਦੀ ਕੈਟੇਗਰੀ ਵਿੱਚ ਆਉਂਦਾ ਹੈ। ਜਿੱਦਾਂ ਪਹਿਲੇ ਸਮੇਂ ਵਿੱਚ ਤੁਸੀਂ ਦੇਖੋਗੇ, ਸਾਡਾ ਸ਼ਰਮਿਕ ਜਿਹੜਾ ਕੰਮ ਸੀਗਾ ਉਹ ਕਾਫੀ ਜ਼ਿਆਦਾ ਸੀਗਾ। ਲੋਕੀ ਹੱਡ ਦੀ ਮਿਹਨਤ ਕਰਦੇ ਸੀਗੇ, ਖੇਤਾਂ ਵਿੱਚ ਕੰਮ ਕਰਦੇ ਸੀਗੇ, ਉਹਨਾਂ ਦਾ ਜਿਹੜਾ ਸਰੀਰ ਸੀਗਾ ਉਹ ਚੱਲਦਾ ਫਿਰਦਾ ਸੀਗਾ। ਪਰ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈਗਾ, ਉਹਦੇ ਵਿੱਚ ਸਾਨੂੰ ਬੈਠਣ ਵਾਲਾ ਕੰਮ ਜ਼ਿਆਦਾ ਹੈਗਾ। ਕੰਪਿਊਟਰ ਦੇ ਸਾਹਮਣੇ, ਲੈਪਟਾਪ ਦੇ ਸਾਹਮਣੇ, ਸਕਰੀਨਾਂ ਦਾ ਜਿਹੜਾ ਕੰਮ ਹੈ ਉਹ ਜ਼ਿਆਦਾ ਵੱਧ ਗਿਆ ਹੈ। ਉਸ ਕਰਕੇ ਸਾਡਾ ਜਿਹੜਾ ਖਾਣਾ ਹੈਗਾ, ਜਿਹੜਾ ਅਸੀਂ ਖਾਂਦੇ ਹਨ, ਉਹ ਡਾਈਜੈਸਟ ਜਿਹੜਾ ਹੋਣ 'ਚ ਕਾਫੀ ਸਮਾਂ ਉਹਨੂੰ ਲੱਗ ਜਾਂਦਾ ਹੈ। ਬਟ ਸਾਨੂੰ ਜਿੱਦਾਂ ਆਦਤ ਹੈਗੀ ਹੈ, ਤਿੰਨ ਟਾਈਮ ਅਸੀਂ ਖਾਣਾ ਹੈ, ਸਵੇਰੇ, ਦੁਪਹਿਰ ਤੇ ਰਾਤੀ ਸਾਨੂੰ ਖਾਣਾ ਹੈ, ਉਹ ਖਾਣਾ ਪਚਣ ਵਿੱਚ ਕਾਫੀ ਸਮਾਂ ਲੱਗ ਜਾਂਦਾ ਹੈ। ਤੇ ਇਸ ਕਰਕੇ ਮੋਟੇ ਅਨਾਜ ਦਾ ਜਿਹੜਾ ਪ੍ਰਚਾਰ ਹੋ ਰਿਹਾ ਹੈ, ਉਹ ਉਸ ਕਰਕੇ ਹੈਗਾ ਕਿ ਉਹਦੇ ਵਿੱਚ ਫਾਈਬਰ ਕਾਫੀ ਵੱਧ ਮਾਤਰਾ ਵਿੱਚ ਹੈਗਾ। ਫਾਈਬਰ ਵੱਧ ਹੋਣ ਕਰਕੇ ਉਹ ਸਾਡੀ ਬਾਡੀ ਵਿੱਚ ਜਿਹੜਾ ਸ਼ੂਗਰ ਹੈਗਾ, ਗਲੂਕੋਸ ਜਿਹੜਾ ਖਾਣੇ ਤੋਂ ਰਿਲੀਜ਼ ਹੁੰਦਾ ਹੈ, ਉਹ ਹੌਲੀ ਹੌਲੀ ਕਰਕੇ ਛੱਡਦਾ ਹੈ। ਇਸ ਕਰਕੇ ਸਾਨੂੰ ਮੋਟੇ ਅਨਾਜ ਦਾ ਜਿਹੜਾ ਪ੍ਰਚਾਰ ਹੋ ਰਿਹਾ ਹੈ, ਸਾਨੂੰ ਆਪਣੇ ਜੀਵਨ ਵਿੱਚ ਉਹਨੂੰ ਲੈ ਕੇ ਆਉਣਾ ਹੈ। ਇਸ ਕਰਕੇ ਉਹਦੀ ਕਾਫੀ ਜ਼ਰੂਰਤ ਪੈ ਰਹੀ ਹੈ। ਅਸੀਂ ਦੇਖਾਂਗੇ ਸਾਡੀ ਜਿਹੜੀ ਜ਼ਿੰਦਗੀ ਹੈ, ਉਸ ਦੇ ਵਿੱਚ ਜਦ ਅਸੀਂ ਖਾਣਾ ਖਾ ਰਹੇ ਹਾਂ ਤਾਂ ਅਸੀਂ ਉਹੀ ਦਾਲ ਸਬਜ਼ੀ, ਉਹ ਵੀ ਘੱਟ ਮਾਤਰਾ 'ਚ ਅਸੀਂ ਖਾਂਦੇ ਹਨ, ਪਰ ਜ਼ਿਆਦਾ ਤੋਂ ਜ਼ਿਆਦਾ ਅਸੀਂ ਖਾ ਰਹੇ ਹਨ ਚਾਵਲ ਤੇ ਰੋਟੀ। ਉਹ ਜ਼ਿਆਦਾ ਖਾਣ ਦੇ ਕਰਕੇ ਸ਼ੂਗਰ ਦਾ ਜਿਹੜਾ ਲੈਵਲ ਹੈ ਉਹ ਵੱਧ ਰਿਹਾ ਹੈ। ਤਾਂ ਉਸ ਨੂੰ ਰੋਕਣ ਵਾਸਤੇ ਇੱਕ ਸਾਡੀ ਇਹ ਮੁਹਿੰਮ ਤੁਸੀਂ ਕਹਿ ਸਕਦੇ ਹੋ, ਇੱਕ ਸਾਡਾ ਸਮਾਜ ਵਾਸਤੇ ਇੱਕ ਚੰਗਾ ਕੰਮ ਕਰਨ ਦਾ ਉਪਰਾਲਾ ਤੁਸੀਂ ਕਹਿ ਸਕਦੇ ਹੋ। ਅਸੀਂ ਮੋਟੇ ਅਨਾਜ ਦੇ ਬਣੇ ਪ੍ਰੋਡਕਟਸ ਦੇ ਉੱਤੇ ਕੰਮ ਕਰ ਰਹੇ ਹਨ ਕਿ ਕਿੱਦਾਂ ਲੋਕਾਂ ਨੂੰ ਸਹੂਲੀਅਤ ਵੀ ਅਸੀਂ ਦੇ ਸਕੀਏ ਤੇ ਉਸ ਦੇ ਨਾਲ ਨਾਲ ਸਿਹਤ ਵੀ ਦੇ ਸਕੀਏ। ਸਹੂਲੀਅਤ ਜੇ ਅਸੀਂ ਕਹੀਏ, ਜਿਹੜਾ ਮੋਟਾ ਅਨਾਜ ਬਾਜ਼ਾਰ 'ਚ ਮਿਲਦਾ ਹੈ ਤਾਂ ਲੋਕਾਂ ਨੂੰ ਪਹਿਲੀ ਗੱਲ ਹੈ ਉਸ ਬਾਰੇ ਜਾਣਕਾਰੀ ਨਹੀਂ ਹੈ।
ਜਾਣਕਾਰੀ ਦੇਣਾ ਸਭ ਤੋਂ ਪਹਿਲਾਂ ਸਾਡਾ ਕੰਮ ਹੈ। ਜਾਣਕਾਰੀ ਦੇਣ ਤੋਂ ਬਾਅਦ ਸਾਡਾ ਕੰਮ ਹੈ ਲੋਕਾਂ ਨੂੰ ਦੱਸਣਾ ਕਿ ਇਹਦੇ ਫਾਇਦੇ ਕੀ ਕੀ ਹਨ, ਇਹਨੂੰ ਕਿੱਦਾਂ ਪਕਾਇਆ ਜਾ ਸਕਦਾ ਹੈ, ਕਿੱਦਾਂ ਖਾਇਆ ਜਾ ਸਕਦਾ ਹੈ। ਹੁਣ ਲੋਕਾਂ ਨੂੰ ਜਿੱਦਾਂ ਸਾਨੂੰ ਆਦਤ ਹੈਗੀ ਹੈ ਰੋਜ਼ ਵੱਖਰੀ ਵੱਖਰੀ ਚੀਜ਼ਾਂ ਖਾਣ ਦੀ, ਬਾਹਰ ਜਿੰਨੀ ਵਰਾਇਟੀ ਸਾਨੂੰ ਮਿਲਦੀ ਹੈ ਖਾਣ 'ਚ, ਸਵਾਦ ਜਿਹੜਾ ਹੈ ਇੰਡੀਆ 'ਚ ਕਾਫੀ ਅਹਿਮ ਕਿੱਸਾ ਹੈਗਾ ਕਿ ਲੋਕਾਂ ਨੂੰ ਸਵਾਦ ਜਦੋਂ ਤੱਕ ਚੀਜ਼ਾਂ ਵਿੱਚ ਨਹੀਂ ਮਿਲੇਗਾ ਤੇ ਉਹ ਪ੍ਰੈਫਰ ਨਹੀਂ ਕਰਦੇ ਕਿ ਉਹ ਚੀਜ਼ਾਂ ਉਹਨਾਂ ਨੂੰ ਖਾਣੀਆਂ ਹਨ। ਤੇ ਇਮਿਊਨੋ ਈਟਸ ਵਿੱਚ ਅਸੀਂ ਕੀ ਕੰਮ ਕਰ ਰਹੇ ਹਨ? ਉਹੀ ਮੋਟੇ ਅਨਾਜ ਨੂੰ ਲੈ ਕੇ ਉਹਦੇ ਵੱਖਰੇ ਵੱਖਰੇ ਪ੍ਰੋਡਕਟਸ ਤਿਆਰ ਕਰ ਰਹੇ ਹਨ, ਜਿਹਨੂੰ ਅਸੀਂ ਕਹਿ ਦਿੰਦੇ ਵੈਲਿਊ ਐਡਿਡ ਪ੍ਰੋਡਕਟਸ। ਜਿੱਦਾਂ ਚਾਵਲ ਹੈ, ਚਾਵਲ ਦੇ ਨਾਲ ਅਸੀਂ ਪੋਹਾ ਬਣਾਉਂਦੇ ਹਨ, ਪਰਮਲ ਬਣਾਉਂਦੇ ਹਨ, ਉਹ ਉਹਦੀ ਵੈਲਿਊ ਐਡੀਸ਼ਨ ਹੋ ਗਈ। ਉਸੇ ਪ੍ਰਕਾਰ ਮਿਲੱਟਸ ਨੂੰ ਕਿੱਦਾਂ ਅਸੀਂ ਆਪਣੇ ਖਾਣੇ ਵਿੱਚ ਲੈ ਕੇ ਆ ਸਕਦੇ ਹਨ। ਮਿਲੱਟਸ ਦੇ ਨਾਲ ਅਸੀਂ ਬਿਸਕਿਟ ਤਿਆਰ ਕਰ ਰਹੇ ਹਨ, ਲੱਡੂ ਹੈ, ਬਰਫੀ ਹੈ, ਉਹ ਸਾਡੀ ਮਿਠਾਈ ਦਾ ਇੱਕ ਰਿਪਲੇਸਮੈਂਟ ਹੈ। ਜਿਹੜਾ ਅਸੀਂ ਬਾਜ਼ਾਰ 'ਚ ਖਾਂਦੇ ਹਨ, ਉਹਦੇ ਵਿੱਚ ਮੈਦਾ ਹੁੰਦਾ ਹੈ, ਚੀਨੀ ਹੈ, ਸਲਫਰ ਹੁੰਦੀ ਹੈ, ਪਾਮ ਆਇਲ ਹੁੰਦਾ ਹੈ, ਸਾਰੇ ਜਿਹੜੇ ਤੱਤਵ ਹੈਗੇ ਜੋ ਸਾਨੂੰ ਨਹੀਂ ਖਾਣੇ ਚਾਹੀਦੇ, ਬਟ ਸਵਾਦ ਕਰਕੇ ਅਸੀਂ ਖਾ ਰਹੇ ਹਨ, ਤੇ ਉਹਨੂੰ ਕਿਸ ਤਰ੍ਹਾਂ ਅਸੀਂ ਘੱਟ ਤੋਂ ਘੱਟ ਤੇ ਹੈਲਦੀ ਇੰਗਰੀਡੀਐਂਟਸ ਦੇ ਨਾਲ ਸਬਸਟੀਟਿਊਟ ਕਰਕੇ ਉਹਨਾਂ ਨੂੰ ਬਣਾਇਆ ਜਾ ਸਕਦਾ ਹੈ। ਇਸ ਤੋਂ ਬਾਅਦ ਹੁਣ ਅਸੀਂ ਉਹਨਾਂ ਦਾ ਨਮਕੀਨ ਵੀ ਤਿਆਰ ਕਰ ਰਹੇ ਹਨ। ਪੋਹਾ ਜਿਹੜਾ ਹੈਗਾ ਮੋਟੇ ਅਨਾਜ ਨਾਲ ਤਿਆਰ ਹੁੰਦਾ ਹੈ। ਜਿੱਦਾਂ ਚਾਵਲ ਦੇ ਨਾਲ ਪੋਹਾ ਤਿਆਰ ਹੁੰਦਾ ਹੈ, ਉੱਦਾਂ ਹੀ ਮੋਟੇ ਅਨਾਜ ਦੇ ਨਾਲ ਪੋਹਾ ਬਣਦਾ ਪਿਆ ਹੈ। ਖੀਰ ਬਣਦੀ ਪਈ ਹੈ ਮੋਟੇ ਅਨਾਜ ਦੇ ਨਾਲ। ਕਟਲੇਟਸ ਜਿਹੜੇ ਹੈਗੇ ਉਹ ਅਸੀਂ ਬਣਾ ਸਕਦੇ ਹਨ। ਤੇ ਕਾਫੀ ਵੱਖਰੀ ਵੱਖਰੀ ਜੇ ਅਸੀਂ ਕਸਟਮਰ ਨੂੰ ਆਪਸ਼ਨ ਦੇਵਾਂਗੇ, ਵੈਰਾਈਟੀ ਦਾ ਆਪਸ਼ਨ ਹੋਏਗਾ ਉਹਨਾਂ ਦੇ ਕੋਲ, ਤੇ ਉਹਨਾਂ ਨੂੰ ਵੀ ਸਹੂਲੀਅਤ ਹੋਏਗੀ। ਉਸ ਦੇ ਨਾਲ ਨਾਲ ਉਹਨਾਂ ਨੂੰ ਵੀ ਹੋਏਗਾ ਕਿ ਹਾਂ, ਅਸੀਂ ਕੀ ਕੀ ਪ੍ਰੋਡਕਟਸ ਮੋਟੇ ਅਨਾਜ ਦੇ ਨਾਲ ਖਾ ਸਕਦੇ ਹਨ। ਮਾਰਕੀਟ ਵਿੱਚ ਅੱਜਕੱਲ੍ਹ ਤੁਸੀਂ ਦੇਖੋਗੇ ਆਈਸਕ੍ਰੀਮ ਹੈ ਮੋਟੇ ਅਨਾਜ ਨਾਲ ਬਣਦੀ ਪਈ ਹੈ, ਕੇਕ ਹੈਗੇ ਹਨ, ਆਈਸਕ੍ਰੀਮ ਦਾ ਜਿਹੜਾ ਕੋਨ ਹੈਗਾ ਉਹ ਵੀ ਮੋਟੇ ਅਨਾਜ ਦੇ ਨਾਲ ਹੀ ਬਣਦਾ ਪਿਆ ਹੈ।
ਮੂਲ ਅਨਾਜਾਂ ਦੀ ਕਾਸ਼ਤ ਕਰਦੇ ਹੋਏ ਧਰਤੀ ਹੇਠਲੇ ਪਾਣੀ ਦੀ ਬੱਚਤ ਵੀ ਹੁੰਦੀ ਹੈ ਅਤੇ ਇਸ ਦੀ ਫਸਲ ਨੂੰ ਜ਼ਿਆਦਾ ਸੰਭਾਲ ਦੀ ਵੀ ਲੋੜ ਨਹੀਂ ਪੈਂਦੀ। ਮੋਟੇ ਅਨਾਜਾਂ ਦੀ ਫਸਲ ਨੂੰ ਜ਼ਿਆਦਾ ਕੀੜੇ ਮਕੌੜੇ ਅਤੇ ਬਿਮਾਰੀਆਂ ਵੀ ਪ੍ਰਭਾਵਿਤ ਨਹੀਂ ਕਰਦੀਆਂ ਅਤੇ ਝਾੜ ਵੀ ਚੰਗਾ ਮਿਲ ਜਾਂਦਾ ਹੈ। ਜੇਕਰ ਇਹਨਾਂ ਮੂਲ ਅਨਾਜਾਂ ਦੀ ਵਧੀਆ ਮੰਡੀਕਰਨ ਹੋ ਜਾਵੇ ਤਾਂ ਕਿਸਾਨਾਂ ਦੀ ਆਮਦਨ ਵੱਧ ਜਾਂਦੀ ਏ। ਕਿਸਾਨ ਮੂਲ ਅਨਾਜਾਂ ਦੀ ਕਾਸ਼ਤ ਸ਼ੁਰੂਆਤ ਵਿੱਚ ਘਰੇਲੂ ਪੱਧਰ 'ਤੇ ਹੀ ਕਰ ਸਕਦਾ ਏ।
ਜਿੱਥੇ ਤੱਕ ਕਿ ਇੱਥੇ ਕੰਜ਼ਿਊਮਰ ਦੀ ਅਵੇਅਰਨੈਸ ਬਹੁਤ ਘੱਟ ਸੀਗੀ, ਇਨ ਕੇਸ ਕਿ ਵੀ ਇਹਨੂੰ ਪੰਜਾਬ ਗਰੋਨ ਪ੍ਰੋਡਕਟ, ਉਹ ਤੇ ਸਿਰਫ ਇੱਕ ਚੀਪ ਜਾਂ ਫਿਰ ਜਿੱਥੇ ਵੀ ਉਹਨਾਂ ਨੂੰ ਬੈਟਰ ਵੈਲਿਊ ਮਿਲਦੀ ਹੈ, in terms of monetary value ਮਿਲਦੀ ਹੈ, ਉਹਦੇ ਵਿੱਚ ਜ਼ਿਆਦਾ ਇੰਟਰਸਟ ਸੀਗਾ। ਤੇ ਪੰਜਾਬ ਦੇ ਵਿੱਚ ਜੇ ਅਸੀਂ ਇਹਨੂੰ ਮੈਚ ਕਰਦੇ ਝੋਨੇ ਤੇ ਕਣਕ ਲਈ, ਇੱਕ ਬੜੀ ਮੁਸ਼ਕਲ ਗੱਲ ਸੀਗੀ। ਜਦੋਂ ਕਿ ਅਸੀਂ ਕਿਤੇ ਮਿਲਟ ਉਗਾ ਲੈਂਦੇ ਹਾਂ ਤੇ ਜਿਹੜੀ ਉਹਦੀ ਫਾਲੋ ਔਨ ਕ੍ਰੌਪ ਹੈ, ਇਹ ਵੀ ਹੈ ਨਹੀਂ ਕਿ ਅਸੀਂ ਮਿਲਟ ਉਗਾ ਲਈਏ ਤੇ ਜਿਹੜੀ ਉਹਦੀ ਫਾਲੋ ਔਨ ਕ੍ਰੌਪ ਹੈ, ਜਿੱਦਾਂ ਪੰਜਾਬ ਦੇ ਵਿੱਚ ਸਾਈਕਲ ਆਪਣਾ ਕਣਕ ਦਾ ਹੈ, ਤੇ ਉਹ ਕਣਕ ਵੀ ਸਟਰਗਲ ਕਰਦੀ ਹੈ ਅਨਲੈਸ ਉਹਦੇ 'ਚ ਅਸੀਂ ਕਾਫੀ ਜ਼ਿਆਦਾ ਸਿੰਥੈਟਿਕ ਇਨਪੁਟ ਪਾਉਂਦੇ ਆ ਉਹਨੂੰ ਨਾਲ ਰਲਾਉਣ ਦੀ, because ਜਿਹੜੇ ਮਿਨਰਲਸ ਨੇ ਧਰਤੀ ਦੇ ਵਿੱਚ ਉਹ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਵਿਡਰਾਉਨ ਕੀਤੇ ਜਾਂਦੇ ਨੇ ਇਸ ਖੇਤੀ ਰਾਹੀਂ। ਤੇ ਉਹਨੂੰ ਰੀਚਾਰਜ ਕਰਨ ਲਈ ਅਸੀਂ ਆਪਣਾ ਲੂਸਣ ਜਿਹੜਾ ਹੈ ਉਹ ਇਸ ਕੀ 12 ਏਕੜ ਕੀਤਾ ਸੀਗਾ ਕਿ ਸੋਇਲ ਹੈਲਥ ਵੀ ਇੰਪਰੂਵ ਹੋ ਸਕੇ। ਲੇਕਿਨ ਇਹ ਪ੍ਰੈਕਟਿਸਿਸ ਨੇ ਜਿਹੜੀਆਂ ਕਾਫੀ ਲੇਬਰ ਇੰਟੈਂਸ ਨੇ, ਤੇ ਇਹ ਜਿਹੜੇ ਕਿ ਮੈਂ ਗੱਲ ਕਰ ਰਹੀ ਕੰਡਿਊਸਿਵ ਇਨਵਾਇਰਨਮੈਂਟ ਦੀ, ਉਹ 'ਚ ਬੜੀ ਮੁਸ਼ਕਲ ਆਉਂਦੀ ਹੈ। ਤੇ ਜਿਹੜਾ ਆਪਾਂ ਸਾਰਿਆਂ ਨੂੰ ਇਹ ਸੁਨੇਹਾ ਦਿੰਦੇ ਹਾਂ ਕਿ ਵੀ ਸਾਰੇ ਮਿਲਟ ਮੈਂ ਕਹਿੰਦਾ ਬਿਲਕੁਲ ਲਗਾਉਣੇ ਚਾਹੀਦੇ ਨੇ, ਜਾਂ ਫਿਰ ਇਹਦਾ ਜਦ ਤੱਕ ਕੋਈ ਮਾਰਕੀਟ ਨਹੀਂ ਡਿਵੈਲਪ ਹੁੰਦੀ ਤੇ ਉਦੋਂ ਤੱਕ ਮੁਸ਼ਕਲਾਂ ਆਉਣਗੀਆਂ। ਅਸੀਂ ਇਸ ਨੂੰ ਟੈਕਲ ਕਰਨ ਲਈ ਚਲੋ ਸਾਡੇ ਕੋਲ ਥੋੜ੍ਹੇ ਜਿਹੇ ਰਿਸੋਰਸ ਸੀਗੇ, ਸਾਡੇ ਕੋਲ ਹਿਊਮਨ ਰਿਸੋਰਸਿਸ ਸੀਗੇ, ਅਸੀਂ ਚਾਰ ਦੋਸਤਾਂ ਦੀ ਟੀਮ ਹੈ ਜਿਹੜੇ ਕਿ ਰਲ ਕੇ ਕੰਮ ਕਰਦੇ ਹਾਂ। ਤੇ ਇਸ ਦੇ ਵਿੱਚ ਕੀ ਸੀਗਾ ਕਿ ਲੋਕਲ ਮਾਰਕੀਟ ਦੇ ਵਿੱਚ ਜੇ ਤੁਸੀਂ ਕੁਆਲਿਟੀ 'ਤੇ ਕੰਮ ਕਰਦੇ ਹੋ ਤੇ ਉਹਦੀ ਰਾਈਟ ਵੈਲਿਊ ਨਾ ਮਿਲਣ ਕਰਕੇ ਫਿਰ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਇਹਨੂੰ ਇੰਟਰਨੈਸ਼ਨਲ ਮਾਰਕੀਟ 'ਚ ਲੈ ਕੇ ਜਾਈਏ। ਤੇ ਜੋ ਵੀ ਅਸੀਂ ਅੱਜ ਦੀ ਘੜੀ ਮਿਲਟਸ 'ਤੇ ਕੰਮ ਕਰ ਰਹੇ ਹਾਂ, ਅਸੀਂ ਪ੍ਰੋਸੈਸਿੰਗ ਵੀ ਆਪਦੀ ਕਰ ਰਹੇ ਹਾਂ, ਉਹਦੀ ਬ੍ਰਾਂਡਿੰਗ ਵੀ ਆਪਦੀ ਕਰ ਰਹੇ ਹਾਂ। ਅਸੀਂ ਚਾਰ ਦੋਸਤਾਂ ਨੇ ਮਿਲ ਕੇ ਇੱਕ ਕੰਪਨੀ ਬਣਾਈ ਹੈ ਤੇ ਨਾਲ ਨਾਲ ਅਸੀਂ ਮਤਲਬ ਕਿ ਚੰਗੇ ਮਾਪਦੰਡਾਂ 'ਤੇ ਕੰਮ ਕਰ ਸਕੀਏ, ਉਹਦੇ ਲਈ ਅਸੀਂ ਗੁੱਡ ਮੈਨੂਫੈਕਚਰਿੰਗ ਪ੍ਰੈਕਟਿਸਿਸ ਦਾ ਵੀ ਲਾਇਆ ਆਪਣਾ ਜਿਹੜਾ ਸਰਟੀਫਿਕੇਸ਼ਨ ਕਰਾਈ ਹੈ। ਉਸ ਤੋਂ ਬਾਅਦ ਜਿਹੜੀ FSSAI the Food Safety Standards Authority of India ਦੀ ਹੈ ਜਿਹੜੀ, ਉਹਦੇ ਦੇ ਨਾਲ ਵੀ ਅਸੀਂ ਸਾਡੇ ਲਾਇਸੈਂਸ ਨੇ, ਉਹ 'ਤੇ ਇੱਕ ਮਿਨੀਮਮ ਰਿਕੁਆਇਰਮੈਂਟ ਹੈ ਜਦੋਂ ਤੁਸੀਂ ਫੂਡ ਹੈਂਡਲਿੰਗ ਦੇ ਵਿੱਚ ਆਉਂਦੇ ਹੋ, ਉਹਦੇ ਵਿੱਚ ਵੀ ਸਾਡੀ ਟੀਮ ਨੇ ਕੰਮ ਕੀਤਾ। ਉਸ ਤੋਂ ਬਾਅਦ ਇੱਕ ਹੈਸਪ ਪਲਾਨ ਹੁੰਦਾ, Hazard Analysis Critical Control Point, ਜਿਹੜਾ ਕਿ ਇੱਕ ਫੂਡ ਬਿਜ਼ਨਸ ਨੂੰ ਜੇ ਅਸੀਂ ਆਪਾਂ ਅੱਗੇ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ, ਅੰਤਰਰਾਸ਼ਟਰੀ ਮਾਰਕੀਟ 'ਚ ਲੈ ਕੇ ਜਾਣਾ, ਉਹਦੇ ਲਈ ਇੱਕ ਬੜੀ ਮਤਲਬ ਕਿ ਗਲੋਬਲ ਮਾਨਤਾ ਉਹ ਸਰਟੀਫਿਕੇਸ਼ਨ ਦੀ, ਅਸੀਂ ਉਹਦੇ 'ਤੇ ਵੀ ਕੰਮ ਕੀਤਾ। ਉਸ ਤੋਂ ਬਾਅਦ ISO 22000 ਜਿਹੜਾ ਫੂਡ ਸੇਫਟੀ ਦਾ ਇੱਕ ਲਾਇਸੈਂਸਿੰਗ ਹੈ, ਅਸੀਂ ਉਹਦੇ ਵਿੱਚ ਵੀ ਸਾਡੀ ਟੀਮ ਨੇ ਮਿਲ ਕੇ ਕੰਮ ਕੀਤਾ ਤੇ ਸਾਰੇ ਮਾਪਦੰਡਾਂ ਨੂੰ ਇਕੱਠਾ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਵੀ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਅਸੀਂ ਆਪਣੇ ਪ੍ਰੋਡਕਟਸ ਨੂੰ ਲੈ ਕੇ ਜਾਈਏ। ਲੇਕਿਨ ਜਿਹੜੀ ਇੱਕ ਹੋਰ ਗੱਲ ਇਹਦੇ 'ਚ ਹੈ ਕਿ ਚਾਹੇ ਅਸੀਂ ਉਹ ਸਮਾਨ ਇੰਟਰਨੈਸ਼ਨਲ ਮਾਰਕੀਟ 'ਚ ਵੇਚਣਾ, ਚਾਹੇ ਲੋਕਲ ਸਾਡੇ ਪਿੰਡ ਵੇਚਣਾ, ਅਸੀਂ ਮਾਪਦੰਡ ਸਾਰਿਆਂ ਲਈ ਬਰਾਬਰ ਰੱਖੇ ਨੇ ਤੇ ਸੇਮ ਹੀ ਪ੍ਰੋਡਕਟ ਜੋ ਅਸੀਂ ਇੰਟਰਨੈਸ਼ਨਲ ਮਾਰਕੀਟ ਲਈ ਤਿਆਰ ਕਰ ਰਹੇ ਹਾਂ, ਉਹੀ ਅਸੀਂ ਲੋਕਲ ਮਾਰਕੀਟ ਲਈ ਵੀ ਰੱਖੇ ਨੇ। ਤੇ ਸੇਮ ਟਾਈਮ ਜਿਹੜਾ ਅੱਜ ਦੀ ਘੜੀ ਮਿਲਟਸ ਦੇ ਵਿੱਚ ਇੱਕ ਐਜ਼ ਅ ਕੰਜ਼ਿਊਮਰ ਬੜੀ ਮੁਸ਼ਕਲ ਦੀ ਗੱਲ ਹੈ ਕਿ ਇਹਨਾਂ ਨੂੰ ਕੁੱਕ ਕਿੱਦਾਂ ਕੀਤਾ ਜਾਵੇ ਤੇ ਇਹਦੀ ਹੈਂਡਲਿੰਗ ਦੀ ਪ੍ਰੋਬਲਮ ਹੈ। ਉਸ ਤੋਂ ਬਾਅਦ 25-30 ਦਿਨਾਂ ਬਾਅਦ ਜਦੋਂ ਇਹਦੀ ਡੀਹਸਕਿੰਗ ਹੋ ਜਾਂਦੀ ਹੈ, 25-30 ਦਿਨਾਂ ਬਾਅਦ ਇਹਨਾਂ ਮਿਲਟਸ ਨੂੰ ਪੈਸਟ ਦੇ ਵਿੱਚ ਜਿਹੜਾ ਸੁਸਰੀ ਪੈ ਜਾਂਦੀ ਹੈ ਜਾਂ ਕੁਝ ਹੋਰ ਪ੍ਰੋਬਲਮਸ ਆ ਜਾਂਦੀਆਂ ਨੇ, ਉਸ ਲਈ ਉਹਨੂੰ ਮੈਨੇਜ ਕਰਨ ਲਈ ਅਸੀਂ ਰੈਡੀ ਟੂ ਕੁੱਕ ਜਿਹੜੇ ਮਿਲਟਸ ਨੇ ਉਹ ਲਾਂਚ ਕੀਤੇ ਨੇ।
ਆਪਣੇ ਇਲਾਕੇ ਦੇ ਵਿੱਚ, ਲਗਭਗ ਉੱਤਰ ਭਾਰਤ ਦੇ ਵਿੱਚ, ਜਾਂ ਮੈਂ ਉਹਦੇ 'ਚ ਰੀਕਾਲ ਨਹੀਂ ਕਰ ਸਕਦਾ ਕਿ ਸਾਰੇ ਭਾਰਤ ਵਿੱਚ, ਲੇਕਿਨ ਜਿਹੜੇ ਰੈਡੀ ਟੂ ਕੁੱਕ ਮਿਲਟਸ ਨੇ, ਉਹਦੀ ਜਿਹੜੀ ਸ਼ੈਲਫ ਲਾਈਫ ਹੈ ਆਫਟਰ ਪ੍ਰੋਸੈਸਿੰਗ, ਚਾਹੇ ਖੁੱਲ੍ਹਾ ਰੱਖ ਲਈਏ ਉਹਨੂੰ ਕਿਸੇ ਭਾਂਡੇ ਵਿੱਚ, ਉਹ ਵੀ 1 ਸਾਲ ਤੱਕ ਉਹਦੀ ਸਪੋਇਲੇਜ ਕੋਈ ਨਹੀਂ ਹੈ। ਤੇ ਇਸ ਤਰ੍ਹਾਂ ਸਾਡੀ ਟੀਮ ਲਗਾਤਾਰ ਕੰਮ ਕਰ ਰਹੀ ਹੈ ਇਹਨਾਂ ਚੀਜ਼ਾਂ ਨੂੰ ਇੰਪਰੂਵ ਕਰਨ ਲਈ। ਅਸੀਂ ਹੁਣ ਸਟੀਮ ਬੋਇਲਰ ਲਾਇਆ ਇੱਥੇ, ਤੇ ਸਟੀਮ ਦੇ ਨਾਲ ਉਹਦੀ ਕੁਆਲਿਟੀ, ਟੈਕਸਚਰ ਤੇ ਅਰੋਮਾ, ਇਹ ਸਾਰੀਆਂ ਚੀਜ਼ਾਂ ਇੰਪਰੂਵ ਹੁੰਦੀਆਂ ਨੇ। ਯੂਥ ਦੇ ਵਿੱਚ ਮੇਰੀ ਬੇਨਤੀ ਇਹ ਹੈ ਕਿ ਕਈ ਦਫਾ ਕੀ ਹੁੰਦਾ ਕਿ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਸਾਨੂੰ ਐਜ਼ ਅ ਕੋਆਪਰੇਟਿਵ ਫਾਰਮਿੰਗ ਕਰਨੀ ਚਾਹੀਦੀ ਹੈ। ਕੋਈ ਮਿੱਤਰ ਪਿਆਰਾ ਜਿਹੜਾ ਕਰਨਾ ਚਾਹੁੰਦਾ ਹੈ, ਸ਼ਾਇਦ ਉਹ ਸਾਰੀ ਆਪਣੀ ਜਿਹੜੀ ਹੈ ਜ਼ਮੀਨ ਨੂੰ ਇੱਕਦਮ ਸਵਿਚ ਨਾ ਕਰ ਸਕੇ। ਉਹਦੇ ਵਿੱਚ ਕੀ ਹੈ ਕਿ ਇੱਕ ਅੱਧੇ ਕਿੱਲੇ ਦੀ ਬਜਾਏ 5-7 ਮਿੱਤਰ ਇੱਕ ਇੱਕ ਕਿੱਲਾ ਇਕੱਠਾ ਕਰਕੇ ਐਜ਼ ਅ ਕੋਆਪਰੇਟਿਵ ਫਾਰਮਿੰਗ ਕਰ ਲੈਣ, ਜਿਹਦੇ ਨਾਲ ਕਿ ਉਹਨਾਂ ਦੇ ਰਿਸੋਰਸਸ ਵੀ ਵੰਡੇ ਜਾਣਗੇ ਤੇ ਲਾਸ ਦਾ ਜਿਹੜਾ ਵੀ ਕੋਈ ਉਹਨਾਂ ਨੂੰ ਰਿਸਕ ਹੁੰਦਾ, ਉਹ ਵੀ ਰਿਸਕ ਵੀ ਮੈਨੇਜ ਹੋ ਜਾਏਗਾ। ਮੇਰੀ ਇਹ ਬੇਨਤੀ ਹੈ ਵੀ ਸਾਰਿਆਂ ਨੂੰ ਇਹਦੇ ਬਾਰੇ ਥੋੜ੍ਹਾ ਬਹੁਤਾ ਉਪਰਾਲਾ ਕਰਨਾ ਚਾਹੀਦਾ ਫॉर ਅ ਚੇਂਜ, ਵੀ ਇਹ ਆਪਣੇ ਪੰਜਾਬ ਲਈ, ਆਪਣੇ ਖਿੱਤੇ ਲਈ, ਪੰਜਾਬੀਅਤ ਲਈ, ਆਪਣੀ ਮਿੱਟੀ ਲਈ ਇੱਕ ਚੰਗਾ ਬਦਲਾਅ ਹੋ ਸਕਦਾ।
ਸਾਨੂੰ ਇਸ ਦੇ ਵਿੱਚ 2-3 ਸਾਲ ਹੋ ਗਏ ਜਿਹੜਾ ਅਸੀਂ ਮਿਲਟ 'ਤੇ ਕੰਮ ਕਰ ਰਹੇ ਹੈਗੇ। ਸਭ ਤੋਂ ਪਹਿਲਾਂ ਅਸੀਂ ਮਿਲਟ ਦੀ ਖੇਤੀ ਦੇ ਉੱਤੋਂ ਕੰਮ ਸ਼ੁਰੂ ਕੀਤਾ ਹੈਗਾ, ਮਿਲਟ ਨੂੰ ਉਗਾਉਣ ਦਾ ਪ੍ਰੋਡਕਸ਼ਨ ਤੋਂ ਸ਼ੁਰੂ ਕਰਕੇ, ਅਤੇ ਅਸੀਂ ਹੌਲੀ ਹੌਲੀ ਇਹਦਾ ਜਿਹੜਾ ਪ੍ਰੋਸੈਸਿੰਗ ਦਾ ਉਹਦੇ ਉੱਤੇ ਆਏ ਹੈਗੇ। ਪ੍ਰੋਸੈਸਿੰਗ ਦੀ ਯੂਨਿਟ ਹੈ ਜਿਹੜੀ ਉਹ ਪਿੰਡ ਦੇ ਵਿੱਚ ਹੀ ਅਸੀਂ ਨੇ ਇਹਨੂੰ ਪ੍ਰੈਫਰ ਕਰਿਆ ਲਾਉਣ ਦਾ। ਅਤੇ ਉਸ ਤੋਂ ਬਾਅਦ ਅਸੀਂ ਜਿਹੜਾ ਸਭ ਤੋਂ ਮੇਨ ਸੀਗਾ, ਇਹਨੂੰ ਅਸੀਂ ਜਿਵੇਂ ਬਲਿਹਾਰੀ ਕੁਦਰਤ ਵਸਿਆ, ਅਸੀਂ ਕੁਦਰਤ ਦੇ ਨਾਲ ਜਿਹੜੇ ਅੱਜ ਦੇ ਯੁੱਗ ਦੇ ਵਿੱਚ ਅਸੀਂ ਸਮੇਂ-ਸਮੇਂ ਤੋਂ ਛੇੜਛਾੜ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੋ ਰਹੀ ਹੈ, ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਕੁਦਰਤ ਦੀ ਖੇਤੀ ਵੱਲ ਜਿਹੜਾ ਆਉਣ ਦਾ ਸਾਰਿਆਂ ਨੇ ਰਲ ਕੇ ਯੋਗਦਾਨ ਪਾਉਣ ਦਾ ਜਿੰਨਾ ਵੀ ਹੋ ਸਕਿਆ ਅਸੀਂ ਨੇ ਉਪਰਾਲਾ ਕੀਤਾ। ਸਭ ਤੋਂ ਪਹਿਲਾਂ ਜਿੱਦਾਂ ਮਿਲਟ ਦੇ ਵਿੱਚ ਹੀ ਆਪਾਂ ਦੇਖੀਏ ਵੀ ਜ਼ਿਆਦਾ ਕੋਈ ਜਿੱਦਾਂ ਦਵਾਈਆਂ ਦੀ ਵਰਤੋਂ ਆਪਾਂ ਕਹੀਏ, ਕੀਟਨਾਸ਼ਕ ਦਵਾਈਆਂ, ਜਿੱਦਾਂ ਦੂਸਰੀਆਂ ਆਪਣਾ ਝੋਨਾ ਹੋ ਗਿਆ, ਕਣਕ ਹੋ ਗਈ, ਉਹਦੇ ਵਿੱਚ ਵੱਧ ਤੋਂ ਵੱਧ ਆਪਾਂ ਨੂੰ ਕੀਟਨਾਸ਼ਕ ਦਵਾਈਆਂ ਦੀ ਜਿਹੜੀ ਵਰਤੋਂ ਆਪਾਂ ਕਰਦੇ ਆਂਗੇ। ਅਤੇ ਇਸ ਦੇ ਨਾਲ ਨਾਲ ਜਿੱਦਾਂ ਹੁਣ ਮਿਲਟ 'ਤੇ ਅਸੀਂ ਕਰ ਰਹੇ ਹਾਂ, ਇਹਦੇ ਵਿੱਚ ਕੋਈ ਜ਼ਿਆਦਾ ਆਪਾਂ ਨੂੰ ਕੋਈ ਦਵਾਈਆਂ ਦੀ ਕਿਸੇ ਵੀ ਤਰ੍ਹਾਂ ਦੀ ਲੋੜ ਨਹੀਂ ਪੈਂਦੀ ਹੈਗੀ। ਕੁਦਰਤੀ ਖੇਤੀ ਹੈ, ਪਾਣੀ ਦਾ ਵੀ ਇਹਦੇ ਵਿੱਚ ਜਿੱਦਾਂ ਹੁਣ ਪਾਣੀ ਵੀ ਹੈ ਜਿਹੜਾ ਉਹ ਘੱਟ ਲੱਗਦਾ ਹੈਗਾ। ਸੋ ਇਸ ਨੂੰ ਮੁੱਖ ਰੱਖਦੇ ਹੋਏ ਅਸੀਂ ਸਾਰਿਆਂ ਨੇ ਇਸ ਵੱਲ ਗਏ ਆਂਗੇ ਵੀ ਨਾਲ ਜਿਹੜਾ ਕੁਦਰਤ ਵੱਲ ਵੀ ਧਿਆਨ ਅਸੀਂ ਕਰ ਰਹੇ ਹਾਂ, ਅਤੇ ਨਾਲ ਨਾਲ ਜਿਹੜਾ ਜਿੱਦਾਂ ਹੁਣ ਆਪਾਂ ਰਸੋਈ ਤੋਂ ਸ਼ੁਰੂ ਕਰੀਏ, ਜਿਹੜਾ ਸਾਡਾ ਖਾਣ ਪੀਣ ਹੈ ਉਹ ਇੰਨਾ ਕੋਈ ਚੰਗਾ ਨਹੀਂ ਰਿਹਾ। ਹਰੇਕ ਚੀਜ਼ ਦੇ ਵਿੱਚ ਜ਼ਹਿਰਾਂ ਅਤੇ ਖਾਣ ਪੀਣਾ ਜਿਹੜਾ ਉਹ ਸਹੀ ਨਹੀਂ ਹੈਗਾ। ਅਤੇ ਇਸ ਦੇ ਨਾਲ ਨਾਲ ਜੇ ਆਪਾਂ ਰਸੋਈ ਦੀਆਂ ਵਸਤੂਆਂ ਨੂੰ ਆਪਾਂ ਦੇਖੀਏ, ਹਰੇਕ ਚੀਜ਼ ਜਿੱਦਾਂ ਵੀ ਕੋਈ ਹਲਦੀ ਤੋਂ ਲੈ ਕੇ ਜੋ ਵੀ ਅਸੀਂ ਚੀਜ਼ਾਂ ਰਸੋਈ ਦੇ ਵਿੱਚ ਵਰਤਦੇ ਹਾਂ, ਉਹ ਜ਼ਿਆਦਾਤਰ ਕੀਟਨਾਸ਼ਕ ਨੇ, ਉਹਦੇ ਵਿੱਚ ਜਿਵੇਂ ਸ਼ੱਕਰ ਹੋ ਗਈ, ਚੀਨੀ ਦਾ ਹੋ ਗਿਆ, ਹਰੇਕ ਚੀਜ਼ ਦੇ ਵਿੱਚ ਲਾ ਲਓ ਵੀ ਦਵਾਈਆਂ ਦੀ ਵਰਤੋਂ ਆ। ਅਤੇ ਉਸ ਨੂੰ ਮੁੱਖ ਰੱਖ ਕੇ ਅਸੀਂ ਜਿੰਨਾ ਵੀ ਹੋ ਸਕਦਾ ਮੈਂ ਗੁਜ਼ਾਰਿਸ਼ ਕਰੂੰਗਾ ਜਿਹੜੇ ਵੀ ਮੇਰੇ ਸਰੋਤੇ ਸੁਣਨ ਵਾਲੇ ਨੇ ਵੀ ਜੇ ਹੋ ਸਕਦਾ ਅਸੀਂ ਆਪਣੀ ਰਸੋਈ ਤੋਂ ਸ਼ੁਰੂ ਕਰੀਏ, ਜਿੰਨਾ ਵੀ ਅਸੀਂ ਰਸੋਈ ਦੇ ਵਿੱਚ ਜੋ ਵੀ ਸਾਧਨ ਵਰਤਦੇ ਹਾਂ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ, ਵੀ ਉਸ ਨੂੰ ਵੱਧ ਤੋਂ ਵੱਧ ਜ਼ਹਿਰੀਲੇ ਮੁਕਤ ਜਿਹੜਾ ਉਹ ਅਸੀਂ ਵਰਤੀਏ। ਆਪਦੇ ਖੇਤ ਦੇ ਵਿੱਚ ਥੋੜ੍ਹਾ ਥੋੜ੍ਹਾ ਜਿਹੜਾ ਖੇਤੀ ਆ ਉਹ ਆਪਣਾ ਕੀਟਨਾਸ਼ਕ ਤੋਂ ਰਹਿਤ ਕਰੀਏ। ਅਤੇ ਇਸ ਦੇ ਨਾਲ ਹੀ ਜੋ ਮਿਲਟ ਦੇ ਉੱਤੇ ਵੀ ਅਸੀਂ ਕਰ ਰਹੇ ਹਾਂ, ਇਹਦੇ ਉੱਤੇ ਕੋਈ ਰੇਹ ਨਹੀਂ, ਸਪਰੇਅ ਨਹੀਂ, ਕੁਛ ਨਹੀਂ ਹੈਗਾ, ਕੁਦਰਤੀ ਖੇਤੀ ਹੈ। ਸੋ ਵੱਧ ਤੋਂ ਵੱਧ ਮੈਂ ਗੁਜ਼ਾਰਿਸ਼ ਕਰੂੰਗਾ ਵੀ ਅਸੀਂ ਜਿਹੜਾ ਫਸਲੀ ਚੱਕਰਾਂ ਦੇ ਵਿੱਚੋਂ ਨਿਕਲ ਕੇ ਮਿਲਟ ਦੀ ਖੇਤੀ ਵੱਲ ਥੋੜ੍ਹਾ ਜਿਹਾ ਵੱਧ ਤੋਂ ਵੱਧ ਮੇਰੇ ਨੌਜਵਾਨ ਵੀਰ ਇੱਧਰ ਆਉਣ। ਵੈਸੇ ਤਾਂ ਪੰਜਾਬ ਦੇ ਵਿੱਚ ਹੁਣ ਸਾਨੂੰ ਵੀ ਬਹੁਤ ਫੋਨ ਆਉਂਦੇ ਨੇ ਵੀ ਅਸੀਂ ਨੇ ਨਵੀਂ ਵੀ ਕੋਧਰੇ ਦੀ ਬਿਜਾਈ ਕਰਨੀ ਆ ਜਾਂ ਨਵੀਆਂ ਫਸਲਾਂ ਜਿਹੜੀਆਂ ਇਹਦੇ ਵਿੱਚ ਕੋਧਰਾ, ਕੰਗਣੀ, ਹਰੀ ਕੰਗਣੀ, ਕੁਟਕੀ, ਸਵਾਂਕ, ਪੰਜ ਤਰ੍ਹਾਂ ਦੇ ਜਿਹੜੇ ਮਿਲਟ ਨੇ, ਰਾਗੀ ਆ ਜਾਂਦੀ ਹੈ ਛੇਵੀਂ, ਅਤੇ ਵੀ ਅਸੀਂ ਵੀ ਉਗਾਉਣੀ ਹੈ ਅਤੇ ਬਹੁਤ ਮਨ ਖੁਸ਼ ਹੁੰਦਾ ਹੈਗਾ। ਅਤੇ ਬੀਜ ਦਾ ਵੀ ਉਹਨਾਂ ਨੂੰ ਅਸੀਂ ਪ੍ਰਬੰਧ ਕਰਕੇ ਦਿੰਦੇ ਹਾਂ ਬੀਜਣ ਦਾ, ਹੈ ਨਾ, ਜਿੰਨਾ ਕੁ ਹੋ ਸਕਦਾ ਅਸੀਂ ਫਰੀ ਵੀ ਜਿਹੜਾ ਬੀਜ ਆ ਉਹ ਵੀ ਜਦੋਂ ਸ਼ੁਰੂਆਤ ਹੁੰਦੀ ਹੈ ਅਸੀਂ ਜਿੰਨਾ ਕੁ ਹੋ ਸਕਦਾ ਬੀਜ ਦੀ ਵੀ ਉਹਨਾਂ ਨੂੰ ਮੁਹੱਈਆ ਕਰਕੇ ਦਿੰਦੇ ਹਾਂ। ਸੋ ਇਸ ਦੇ ਨਾਲ ਨਾਲ ਮੈਂ ਆਪਣੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਮੇਰੇ ਵੀਰ ਕੁਦਰਤ ਨੂੰ ਦੇ ਨਾਲ ਵੀ ਜਿਹੜੀ ਆਪਾਂ ਛੇੜਛਾੜ ਆ ਉਹ ਘੱਟ ਕਰੀਏ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆਪਣੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਵੀ ਥੋੜ੍ਹਾ ਜਿਹਾ ਆਪਾਂ ਸਿਹਤ ਪੱਖੋਂ ਅਤੇ ਕਿਉਂਕਿ ਤੰਦਰੁਸਤ ਜੇ ਆਪਣਾ ਸਰੀਰ ਹੀ ਤੰਦਰੁਸਤ ਹੈਗਾ ਤਾਂ ਆਪਾਂ ਤਾਂ ਹੀ ਕੁਛ ਕਰ ਸਕਦੇ ਹਾਂ।
ਹੁਣ ਸਵਾਲ ਆਂਦਾ ਹੈ ਕਿ ਇਹ ਆਏਗਾ ਕਿੱਥੋਂ, ਇਹ ਉੱਗੇਗਾ ਕਿੱਥੋਂ, ਤੇ ਇਹ ਕਿਸਾਨ ਹੀ ਹੈ ਜਿਹੜੇ ਇਹਨਾਂ ਨੂੰ ਉਗਾਉਣਗੇ। ਤੇ ਹੁਣ ਜਿਹੜੇ ਕਿਸਾਨ ਇਹਨਾਂ ਨੂੰ ਉਗਾ ਰਹੇ ਹਨ, ਕੁਝ ਕਿਸਾਨ ਹੈਗੇ ਜਿਨ੍ਹਾਂ ਨੂੰ ਇਸ ਦੇ ਬਾਰੇ ਫਾਇਦੇਮੰਦ ਬਾਰੇ ਪਤਾ ਹੈ, ਪਰ ਕੁਝ ਕਿਸਾਨਾਂ ਨੂੰ ਇਸ ਬਾਰੇ ਡਰ ਵੀ ਹੈਗਾ। ਡਰ ਕੀ ਹੈਗਾ ਉਹਨਾਂ ਦੇ ਮਨ ਵਿੱਚ ਕਿ ਅਸੀਂ ਜੇ ਇਸ ਦੀ ਪੈਦਾਵਾਰ ਕਰਾਂਗੇ ਤੇ ਉਸ ਤੋਂ ਬਾਅਦ ਕੌਣ ਇਸ ਨੂੰ ਮੰਡੀ ਵਿੱਚ ਖਰੀਦੇਗਾ। ਪਾਣੀ ਜਿਹੜਾ ਹੈਗਾ ਹਰ ਫਸਲ ਨੂੰ ਉਗਾਉਣ ਵਿੱਚ ਕਾਫੀ ਲੱਗਦਾ ਹੈ। ਚਾਵਲ ਵਿੱਚ ਜਿਹੜਾ ਪਾਣੀ ਹੈ 300 ਲੀਟਰ ਲੱਗਦਾ ਹੈ, 250 ਲੀਟਰ ਜਿਹੜਾ ਪਾਣੀ ਹੈ ਗੇਹੂੰ ਉਗਾਉਣ 'ਚ ਲੱਗਦਾ ਹੈ। ਪਰ ਜਿਹੜੇ ਮਿਲੱਟਸ ਹੈਗੇ, ਜਿਹੜੇ ਮੋਟੇ ਅਨਾਜ ਹੈਗੇ, ਉਹਨਾਂ ਨੂੰ ਨਾ ਕੋਈ ਫਰਟੀਲਾਈਜ਼ਰ ਦੀ ਲੋੜ ਹੈ, ਨਾ ਉਹਨਾਂ ਨੂੰ ਪੈਸਟੀਸਾਈਡਸ, ਇਹਨਾਂ ਕਿਸੇ ਪ੍ਰਕਾਰ ਦੀ ਜਿਹੜੀ ਐਡੀਸ਼ਨਲ ਏਡ ਹੈਗੀ ਹੈ ਉਹਨਾਂ ਨੂੰ ਇਸ ਦੀ ਕੋਈ ਲੋੜ ਨਹੀਂ ਹੈਗੀ ਹੈ। ਇਹ ਜਿਹੜੇ ਤੁਸੀਂ ਆਪਣੇ ਰੋਡ ਸਾਈਡ ਵੀ ਹੈਗੇ, ਤੁਸੀਂ ਇੱਦਾਂ ਹੀ ਮਿਲੱਟਸ ਨੂੰ ਉਗਾ ਦੋਗੇ, ਜੇ ਉਹਦੇ ਬੀਜ ਤੁਸੀਂ ਲਾਓਗੇ ਜ਼ਮੀਨ ਵਿੱਚ ਤਾਂ ਉੱਦਾਂ ਹੀ ਉਹ ਮੋਟੇ ਅਨਾਜ ਉੱਗ ਜਾਣਗੇ। ਤੇ ਉਸ ਕਰਕੇ ਹੀ ਇਹਦੀ ਪਾਣੀ ਜਿਹੜੀ ਖਪਤ ਹੈਗੀ ਉਹ ਵੀ ਕਾਫੀ ਘੱਟ ਹੈਗੀ। ਇੱਕ ਚੌਥਾਈ ਜਾਂ ਇੱਕ ਪੰਜਵਾਂ ਹਿੱਸਾ ਜਿਹੜਾ ਪਾਣੀ ਦਾ ਹੈ, ਕਿਉਂਕਿ ਪਾਣੀ ਦਾ ਮਸਲਾ ਵੀ ਅੱਜਕੱਲ੍ਹ ਬਹੁਤ ਸੁਣਨ 'ਚ ਆ ਰਿਹਾ, ਤੇ ਇਸ ਕਰਕੇ ਵੀ ਉਹਨਾਂ ਲਈ ਇੱਕ ਅੱਛਾ ਆਪਸ਼ਨ ਹੈਗਾ ਕਿ ਉਹ ਮਿਲੱਟਸ ਨੂੰ ਉਗਾ ਸਕਦੇ ਹਨ। ਪਾਣੀ ਦੀ ਸਮੱਸਿਆ ਘੱਟ ਗਈ ਉਹਨਾਂ ਲਈ, ਪੈਸਟੀਸਾਈਡ ਫਰਟੀਲਾਈਜ਼ਰ ਦੀ ਉਹਨਾਂ ਨੂੰ ਕੋਈ ਲੋੜ ਨਹੀਂ ਹੈਗੀ ਹੈ।
ਤੇ ਉਹ ਉਸ ਨੂੰ ਅੱਛਾ ਸਿਹਤ ਵਾਸਤੇ ਲੋਕਾਂ ਦੀ ਉਗਾ ਸਕਦੇ ਹਨ। ਤੇ ਜਿੱਦਾਂ ਇਹ ਅਸੀਂ ਇੱਕ ਛੋਟਾ ਜਿਹਾ ਸਟਾਰਟਅਪ ਸ਼ੁਰੂ ਕੀਤਾ ਹੈ, ਇਦਾਂ ਹੀ ਹਰ ਸਟੇਟ ਵਿੱਚ, ਹਰ ਜ਼ਿਲ੍ਹੇ ਵਿੱਚ ਕੋਈ ਨਾ ਕੋਈ ਲੋਕੀ ਹੈਗੇ ਨੇ ਜਿਹੜੇ ਇਹ ਮੋਟੇ ਅਨਾਜ ਉੱਤੇ ਕੰਮ ਕਰ ਰਹੇ ਹਨ। ਲੋਕਾਂ ਨੂੰ ਚਾਹੀਦਾ ਹੈ ਇਹ ਅਨਾਜ। ਤੇ ਮੇਰੀ ਰਿਕੁਐਸਟ ਹੋਏਗੀ, ਜਿਹੜੇ ਵੀ ਇਦਾਂ ਦੇ ਛੋਟੇ ਜਿਹੇ ਸਟਾਰਟਅਪ ਹੈਗੇ, ਉਹ ਕਿਸਾਨਾਂ ਦੇ ਨਾਲ ਜੁੜ ਕੇ ਕੰਮ ਕਰਨ, ਉਹ ਕਿਸਾਨਾਂ ਨੂੰ ਇਹ ਤਸੱਲੀ ਦੇਣ ਕਿ ਜਿਹੜੀ ਵੀ ਉਹ ਪੈਦਾਵਾਰ ਕਰਾਂਗੇ, ਉਹ ਉਹਦੇ ਨਾਲ ਉਹਨਾਂ ਨੂੰ ਖਰੀਦ ਲਵਾਂਗੇ। ਤੇ ਇਸ ਕਰਕੇ ਕਿਸਾਨਾਂ ਨੂੰ ਕਾਫੀ ਫਾਇਦਾ ਹੋਏਗਾ ਕਿ ਉਹਨਾਂ ਨੂੰ ਇਸ ਗੱਲ ਦੀ ਟੈਨਸ਼ਨ ਨਹੀਂ ਲੈਣੀ ਪਏਗੀ ਕਿ ਹੁਣ ਜਿਹੜਾ ਅਸੀਂ ਉਗਾਇਆ ਹੈ ਅਨਾਜ, ਉਹ ਕਿੱਥੇ ਜਾਏਗਾ। ਤੇ ਉਹਨਾਂ ਸਟਾਰਟਅਪਸ ਨੂੰ ਉਹਨਾਂ ਦੇ ਕਿਸਾਨਾਂ ਦੇ ਨਾਲ, ਤੇ ਕਾਫੀ ਸਟਾਰਟਅਪਸ ਹੈ ਵੀ ਜਿਹੜੇ ਉਹਨਾਂ ਦੇ ਨਾਲ ਮਿਲ ਕੇ ਜੁੜ ਕੇ ਕੰਮ ਕਰ ਰਹੇ ਹਨ। ਤੇ ਹੁਣ ਤੁਸੀਂ ਸਮਝ ਸਕਦੇ ਹੋ ਕਿ ਮਿਲਟਸ ਸਾਡੇ ਹਰ ਪ੍ਰਕਾਰ ਦੇ ਜੀਵਨ ਵਾਸਤੇ ਕਿਉਂ ਜ਼ਰੂਰੀ ਹੈ। ਉਹ ਖਪਤਕਾਰਾਂ ਵਾਸਤੇ ਵੀ ਲੋੜਵੰਦ ਹੈ ਕਿਉਂਕਿ ਉਹਨਾਂ ਦੀ ਸਿਹਤ ਉਸ ਨਾਲ ਜੁੜੀ ਹੈ। ਉਹ ਕਿਸਾਨਾਂ ਲਈ ਵੀ ਲੋੜਵੰਦ ਹੈ ਕਿਉਂਕਿ ਉਸ ਦੇ ਨਾਲ ਉਹਨਾਂ ਦੀ ਇਨਕਮ ਹੈਗੀ ਹੈ, ਉਹਨਾਂ ਦੇ ਜਿਹੜਾ ਮਿਹਨਤ ਹੈਗੀ ਹੈ ਉਹ ਉਹਦੇ ਨਾਲ ਜੁੜੀ ਹੈ, ਤੇ ਉਹ ਕਾਫੀ ਘੱਟ ਲੱਗਦੀ ਹੈ ਮਿਲਟਸ ਉਗਾਉਣ ਵਿੱਚ ਜੇ ਅਸੀਂ ਕੰਪੇਅਰ ਕਰੀਏ ਮੋਟੇ ਚਾਵਲ ਦੇ ਨਾਲ ਜਾਂ ਕਣਕ ਦੇ ਨਾਲ। ਉਹ ਸਾਡੇ ਇਨਵਾਇਰਨਮੈਂਟ ਵਾਸਤੇ, ਸਾਡੀ ਆਬੋ ਹਵਾ ਵਾਸਤੇ ਵੀ ਕਾਫੀ ਲੋੜਵੰਦ ਹੈ। ਸਾਡੀ ਪਾਣੀ ਦੀ ਬਚਤ ਹੁੰਦੀ ਹੈ, ਪੈਸਟੀਸਾਈਡਸ ਜਿਹੜੇ ਕੈਮੀਕਲ ਹੈ ਉਹਦਾ ਘੱਟ ਤੋਂ ਘੱਟ ਇਸਤੇਮਾਲ ਹੁੰਦਾ ਜਾਂ ਨਾ ਮਾਤਰ ਇਸਤੇਮਾਲ ਵੀ ਅਸੀਂ ਕਹਿ ਸਕਦੇ ਹਾਂ ਉਹਨਾਂ ਦਾ ਹੁੰਦਾ ਹੈ। ਤੇ ਹਰ ਖੇਤਰ ਵਾਸਤੇ ਜਿਹੜਾ ਮਿਲਟਸ ਹੈਗਾ, ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਉਹਨਾਂ ਦਾ ਸਾਡੇ ਕੰਟਰੀ ਵਿੱਚ, ਸਾਡੇ ਦੇਸ਼ 'ਚ ਤਾਂ ਉੱਗ ਹੀ ਰਹੇ ਹਨ, ਪਰ ਉਹਨਾਂ ਦਾ ਐਕਸਪੋਰਟ ਵੀ ਕਾਫੀ ਹੋ ਰਿਹਾ ਹੈ। ਬਾਹਰਲੇ ਮੁਲਕਾਂ ਵਿੱਚ ਵੀ ਕਾਫੀ ਪ੍ਰਸਿੱਧੀ ਜਿਹੜੀ ਮਿਲਟਸ ਦੀ ਹੈ ਉਹ ਵੱਧਦੀ ਜਾ ਰਹੀ ਹੈ, ਤੇ ਲੋਕਾਂ ਨੂੰ ਕਾਫੀ ਪਸੰਦ ਆ ਰਿਹਾ ਹੈ ਮਿਲਟਸ ਦਾ ਖਾਣਾ, ਉੱਤੋਂ ਵੱਖਰੀ ਵੱਖਰੀ ਚੀਜ਼ਾਂ ਜਿਹੜੀਆਂ ਬਣੀਆਂ ਹੈ। ਤੇ ਇਸੇ ਕਰਕੇ ਸਾਨੂੰ ਲੋੜ ਹੈਗੀ ਹੈ ਸਾਡੀ ਪਾਚਨ ਸ਼ਕਤੀ ਵਧਾਉਣ ਲਈ, ਸਾਡੀ ਇਮਿਊਨ ਸਿਸਟਮ ਨੂੰ ਵਧਾਉਣ ਲਈ, ਉਹ ਸਾਡੀ ਜ਼ਰੂਰਤ ਹੈਗੀ ਹੈ ਕਿ ਸਾਨੂੰ ਗਲੂਟਨ ਫ੍ਰੀ ਖਾਣਾ, ਜਿਹੜੇ ਕਿ ਸਾਡੇ ਮੋਟੇ ਅਨਾਜ, ਜਿਹੜੇ ਮੂਲ ਅਨਾਜ ਹੈਗੇ, ਉਹਨਾਂ 'ਚ ਗਲੂਟਨ ਨਹੀਂ ਹੁੰਦਾ ਤੇ ਉਹ ਅਸੀਂ ਜਿਹੜੇ ਖਾਵਾਂਗੇ ਤਾਂ ਸਾਡੀ ਜਿਹੜੀ ਸਿਹਤ ਹੈਗੀ ਹੈ, ਸਾਡਾ ਜਿਹੜਾ ਪਾਚਨ ਸ਼ਕਤੀ ਹੈ ਉਹ ਤੰਦਰੁਸਤ ਰਹੇਗਾ। ਸੋ ਇਸੇ ਕਰਕੇ ਸਾਡਾ ਵੀ ਜਿਹੜਾ ਮੁਹਿੰਮ ਸੀਗਾ ਇਮਿਊਨੋ ਈਟਸ ਦਾ, ਉਸੇ ਗੱਲ ਉੱਤੇ ਸੀਗਾ। ਸੋ ਤੁਸੀਂ ਵੀ ਮਿਲਟਸ ਖਾਓ, ਹੈਲਦੀ ਰਹੋ ਤੇ ਸਾਰਿਆਂ ਨੂੰ ਵੀ ਪ੍ਰਚਾਰ ਵਿੱਚ ਮਿਲਟਸ ਨੂੰ ਅੱਗੇ ਵਧਾਓ।
ਅੱਜ ਲੋੜ ਹੈ ਪੰਜਾਬ ਵਿੱਚ ਮੂਲ ਅਨਾਜ ਭਾਵ ਮਿਲੱਟਸ ਦੀ ਖੇਤੀ ਕਰਨ ਦੀ। ਦੂਜੀਆਂ ਰਵਾਇਤੀ ਫਸਲਾਂ ਦੇ ਨਾਲ-ਨਾਲ ਮੋਟੇ ਅਨਾਜ ਵਾਲੀਆਂ ਫਸਲਾਂ ਦੀ ਬਿਜਾਈ ਕਰਕੇ ਇਹਨਾਂ ਅਨਾਜਾਂ ਨੂੰ ਆਪਣੀ ਰੋਜ਼ਾਨਾ ਖੁਰਾਕ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਆਪਣੀ ਖੁਰਾਕ ਵਿੱਚ ਥੋੜ੍ਹੀ ਮਾਤਰਾ ਮੂਲ ਅਨਾਜਾਂ ਦੀ ਸ਼ਾਮਲ ਕਰਕੇ ਅਸੀਂ ਵਪਾਰਕ ਪੱਖੋਂ ਮਜ਼ਬੂਤ ਅਤੇ ਸਿਹਤ ਪੱਖੋਂ ਤੰਦਰੁਸਤ ਹੋ ਸਕਦੇ ਹਾਂ। ਇਸ ਲਈ ਮਿਲੱਟਸ ਭਾਵ ਮੂਲ ਅਨਾਜਾਂ ਦੀ ਕਾਸ਼ਤ ਸਾਡੀ ਮੁੱਖ ਜ਼ਰੂਰਤ ਹੈ।